ਮੁੱਖ ਮੰਤਰੀ Bhagwant Maan ਦਾ ਇੱਕ ਤੋਂ ਬਾਅਦ ਇੱਕ ਝੂਠ ਫੜਿਆ ਜਾ ਰਿਹਾ। ਜਿੱਥੇ ਵਾਰ-ਵਾਰ ਮੁੱਖ ਮੰਤਰੀ ਨੂੰ, ਸਰਕਾਰ ਨੂੰ ਆਪਣੇ ਫੈਸਲਿਆਂ ਤੇ ਯੂ ਟਰਨ ਮਾਰਨਾ ਪੈ ਰਿਹਾ ਹੈ, ਉੱਥੇ ਹੀ ਵਾਰ-ਵਾਰ ਮਾਰੇ ਹੋਏ ਝੂਠ ਵੀ ਜਿਹੜੇ ਆ ਉਹ ਫੜੇ ਜਾ ਰਹੇ ਨੇ। ਮੁੱਖ ਮੰਤਰੀ Bhagwant Maan ਲਗਾਤਾਰ ਇਹ ਗੱਲਾਂ ਅਕਸਰ ਕਹਿੰਦੇ ਸੁਣਦੇ ਆ ਕਿ ਮੇਰੇ ਕੋਲ ਹਰਾ ਪੈਨ ਆ ਤੇ ਹਰਾ ਪੈਨ ਆ, ਮੈਂ ਐਂ ਕਰ ਦੂੰ ਤੇ ਮੈਂ ਉਹ ਕਰ ਦੂੰ। ਪਰ ਇੱਕ ਤੋਂ ਬਾਅਦ ਇੱਕ ਪੋਲ ਹੁਣ ਖੁੱਲ ਰਹੀ ਹੈ ਕਿ ਬਹੁਤ ਅਹਿਮ ਫਾਈਲਾਂ ਜਿਹੜੀਆਂ ਪੰਜਾਬ ਦੇ ਭਵਿੱਖ ਦੇ ਨਾਲ, ਪੰਜਾਬ ਦੇ ਲੋਕਾਂ ਦੇ ਭਵਿੱਖ ਦੇ ਨਾਲ ਜੁੜੀਆਂ ਨੇ, ਔਰ ਉਹ ਫਾਈਲਾਂ ਦੀ ਪ੍ਰਵਾਨਗੀ ਜਿਹੜੀ ਹੈ ਉਹ ਦੇਣੀ ਆ ਮੁੱਖ ਮੰਤਰੀ ਨੇ, ਪਰ ਸਾਲ-ਸਾਲ ਦੋ-ਦੋ ਸਾਲ ਹੋ ਗਿਆ ਮੁੱਖ ਮੰਤਰੀ ਦੇ ਟੇਬਲ ਤੇ ਪਈਆਂ ਨੂੰ, ਤਾਂ ਉਹ ਉੱਥੇ ਹੀ ਧੂੜ ਪੱਕ ਰਹੀਆਂ ਨੇ। ਕਿਹੜੀਆਂ-ਕਿਹੜੀਆਂ ਫਾਈਲਾਂ ਪਈਆਂ ਨੇ, ਉਸ ਤੇ ਬਹੁਤ ਅਹਿਮ ਚਰਚਾ ਕਰਨੀ ਆ ਔਰ ਇਹ ਖਬਰ ਹਰ ਪੰਜਾਬ ਦੇ ਵਸਿੰਦੇ ਦੇ ਲਈ ਸੁਣਨਯੋਗ ਹੈ। ਕੀ ਖਬਰ ਹੈ, ਇਸ ਤੇ ਅਹਿਮ ਜਿਹੜੀ ਚਰਚਾ ਅਸੀਂ ਕਰਨ ਜਾ ਰਹੇ ਹਾਂ। ਤਾਂ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਕੁਝ ਦਿਨਾਂ ਬਾਅਦ, ਇੱਕ ਦੋ ਦਿਨਾਂ ਬਾਅਦ ਹੀ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੈ ਔਰ ਉਸ ਸੈਸ਼ਨ ਤੋਂ ਪਹਿਲਾਂ ਇਹ ਕੈਬਨਿਟ ਮੀਟਿੰਗ ਜਿਹੜੀ ਹੈ ਬੜੀ ਅਹਿਮ ਮੰਨੀ ਜਾ ਰਹੀ ਹੈ। ਕੀ ਕੀ ਕੁਝ ਇਹਦੇ ਵਿੱਚ ਹੋ ਸਕਦਾ ਹੈ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਉਧਰ Aam Aadmi Party ਦੇ ਕੁਝ ਵਿਧਾਇਕ ਜਿਹੜੇ ਮੁੱਖ ਮੰਤਰੀ Bhagwant Maan ਦੇ ਨਾਲ ਨਾਰਾਜ਼ਗੀ ਵੀ ਦੱਸੀ ਜਾਂਦੀ ਰਹੀ ਹੈ ਔਰ ਜਿਹੜੇ ਕਿ ਆਪਣੀਆਂ ਸ਼ਿਕਾਇਤਾਂ ਲੈ ਕੇ ਪਹਿਲਾਂ ਵੀ ਦਿੱਲੀ ਪਹੁੰਚਦੇ ਰਹੇ ਆ, ਉਹਨਾਂ ਦੇ ਵਿੱਚੋਂ ਹੁਣ ਕੁਝ ਵਿਧਾਇਕ ਫਿਰ ਦਿੱਲੀ ਜਿਹੜਾ ਉਹ ਪੁੱਜੇ ਆ, ਕੁਝ ਲੀਡਰ ਜਿਹੜੇ ਦਿੱਲੀ ਪੁੱਜੇ ਆ, ਉੱਥੇ ਮੁਲਾਕਾਤ ਮਨੀਸ਼ ਸਿਸੋਦੀਆ ਦੇ ਨਾਲ ਕੀਤੀ ਹੈ। ਕੀ ਕੁਝ ਗੱਲਾਂ ਬਾਤਾਂ ਹੋਈਆਂ ਹੋਣਗੀਆਂ, ਕਿਹੜੇ ਵਿਧਾਇਕ ਹੈ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਉਧਰ ਅੰਮ੍ਰਿਤਪਾਲ ਦੀ ਜਿਹੜੀ NSA ਨੂੰ ਚੈਲੰਜ ਕੋਰਟ ਦੇ ਵਿੱਚ ਕੀਤਾ ਗਿਆ ਸੀ, ਉਹਦੇ ਵਿੱਚ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਦੇ ਵੱਲੋਂ ਆਪਣਾ ਜਵਾਬ ਦਾਖਲ ਕੀਤਾ ਗਿਆ। ਉਹ ਕਹਿੰਦੇ ਕਿ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਰਹਿ ਕੇ ਵੀ ਵੱਖਵਾਦੀਆਂ ਦੇ ਟੱਚ ਦੇ ਵਿੱਚ ਰਿਹਾ। ਕਿ ਇਹ ਝੂਠ ਹੈ ਜਾਂ ਇਹ ਸੱਚ ਹੈ? ਜੇ ਇਹ ਝੂਠ ਹੈ ਤਾਂ ਇਹ ਕਿਉਂ ਇਹ ਝੂਠ ਜਿਹੜਾ ਮਾਰਿਆ ਜਾ ਰਿਹਾ, ਕਿ ਸਿਰਫ ਉਹਨੂੰ ਜੇਲ੍ਹ ਦੇ ਵਿੱਚ ਬੰਦ ਰੱਖਣ ਲਈ ਮਾਰਿਆ ਜਾ ਰਿਹਾ? ਜੇ ਇਹ ਸੱਚ ਹੈ ਤਾਂ ਫਿਰ ਸਰਕਾਰ ਦਾ ਫੇਲੀਅਰ ਕਿੰਨਾ ਜ਼ਿਆਦਾ ਹੈ, ਸਿਸਟਮ ਦਾ ਫੇਲੀਅਰ ਕਿੰਨਾ ਜ਼ਿਆਦਾ ਹੈ ਕਿ ਇੱਕ ਇੰਨੇ ਅਹਿਮ ਕੇਸ ਦੇ ਵਿੱਚ ਇੱਕ ਬੰਦਾ ਤੁਸੀਂ ਰੱਖਿਆ ਹੋਵੇ ਤੇ ਉੱਥੇ ਤੁਹਾਡਾ ਸਿਸਟਮ ਇੰਨਾ ਫੇਲ ਹੋਵੇ ਕਿ ਉਹ ਅੰਦਰ ਬੈਠਾ ਵੀ ਬਾਹਰ ਕਿਵੇਂ ਟੱਚ ਦੇ ਵਿੱਚ ਹੋਵੇ। ਇਹ ਸੱਚ ਮਾਰ ਕਰਦੀ ਹੈ, ਝੂਠ ਮਾਰਦੀ ਹੈ ਸਰਕਾਰ ਜਾਂ ਕਿੱਦਾਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਚਰਚਾ ਇਹ ਵੀ ਕਰਾਂਗੇ ਕਿ ਮਹਾ ਕਰਪਟ ਜਿਹੜੇ ਲੋਕ ਨੇ ਉਹ ਵੱਖ-ਵੱਖ ਪਾਰਟੀਆਂ 'ਚ ਇੱਧਰ ਉੱਧਰ ਹੋ ਰਹੇ ਨੇ। ਕੱਲ ਇੱਕ ਜਿਹੜਾ ਸਰਕਾਰ ਦੇ ਵੱਲੋਂ ਫੜਿਆ ਹੋਇਆ ਗਿਆ ਵਿਜੀਲੈਂਸ ਨੂੰ ਗ੍ਰਿਫਤਾਰ ਜਿਹੜਾ ਕੀਤਾ ਸੀ, ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, ਵਿਜੀਲੈਂਸ ਨੂੰ ਪੈਸਿਆਂ ਦੀ ਆਫਰ ਲੈ ਕੇ ਗਿਆ ਸਾਬਕਾ ਮੰਤਰੀ ਜਿਹੜਾ ਅਰੋੜਾ ਹੁਸ਼ਿਆਰਪੁਰ ਵਾਲਾ, ਉਹ ਜਿਹੜਾ ਸ਼ਾਮਲ ਹੋਇਆ ਕਾਂਗਰਸ ਦੇ ਵਿੱਚ, ਕਿ ਇਹਨਾਂ ਨੇ ਹੁਣ ਵਾਸ਼ਿੰਗ ਮਸ਼ੀਨ ਲਾ ਲਈ ਹੈ। ਦੱਸਣਗੇ partap singh bajwa, ਕਹਿੰਦੇ partap singh bajwa ਲੈ ਕੇ ਆਏ ਆ। ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ, ਜ਼ਰੂਰ ਨਾਲ ਥੋੜਾ ਜਿਹਾ ਕੱਢਾਂਗੇ। ਨਾਲ ਹੀ ਮੇਰੇ ਨਾਲ ਅਣਖੀ ਸਾਹਿਬ ਜੁੜੇ ਆ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂ। ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚਲੋ ਅਣਖ ਸਾਹਿਬ, ਪਹਿਲੀ ਖਬਰ ਮੈਂ ਇਹੀ ਲੈਣੀ ਚਾਹੂੰਗਾ ਮੁੱਖ ਮੰਤਰੀ Bhagwant Maan ਵਾਲੀ। ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਵੱਡੀਆਂ ਵੱਡੀਆਂ ਡੀਂਗਾਂ ਜਿਹੜੀਆਂ ਉਹ ਮਾਰਦੇ ਆ ਕਿ ਮੇਰੇ ਕੋਲ ਹਰਾ ਪੈਨ ਆ ਗਿਆ, ਪਰਮਾਤਮਾ ਮੇਰੇ ਤੋਂ ਹਰਾ ਪੈਨ ਚਲਾਵੇ ਇਸ ਤਰੀਕੇ ਨਾਲ ਕਿ ਪੰਜਾਬ ਦੇ ਭਵਿੱਖ ਦੇ ਵਿੱਚ ਚੱਲੇ, ਹਰਾ ਪੈਨ ਕਿਤੇ ਆਏਂ ਨਾ ਕਰ ਦੇਵੇ, ਕਿਤੇ ਉਹ ਨਾ ਕਰ ਦੇਵੇ। ਇਹ ਹਰਾ ਪੈਨ ਪੰਜਾਬ ਦੀਆਂ ਅਹਿਮ ਫਾਈਲਾਂ ਦੇ ਉੱਤੇ ਚੱਲਦਾ ਕਿਉਂ ਨਹੀਂ? ਪਹਿਲਾਂ ਤਾਂ ਇਹ ਫਾਈਲ ਇੱਕ ਕਹਿੰਦੇ ਬੜੇ ਸਮੇਂ ਦੀ ਪਈ ਆ ਮੁੱਖ ਮੰਤਰੀ ਕੋਲੇ ਕਿ ਜਿਹੜਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਹੈ ਉਹਦੇ ਵਿਰੁੱਧ ਕੇਸ ਚਲਾਉਣ ਦੀ ਜਿਹੜੀ ਪ੍ਰਵਾਨਗੀ ਹੈ ਔਰ ਉਹਦੇ ਵਿੱਚ ਹਾਲੇ ਤੱਕ ਪ੍ਰਵਾਨਗੀ ਜਿਹੜੀ ਦਿੱਤੀ ਨਹੀਂ ਗਈ। ਫਾਈਲ ਜਿਹੜੀ ਆ ਉਹ ਬੜੇ ਲੰਬੇ ਸਮੇਂ ਦੀ ਮੁੱਖ ਮੰਤਰੀ ਦੇ ਦਫ਼ਤਰ ਪਹੁੰਚੀ ਹੋਈ ਆ। ਉਹ ਹਰਾ ਪੈਨ ਮੁੱਖ ਮੰਤਰੀ Bhagwant Maan ਦਾ ਉੱਥੇ ਚੱਲ ਕਿਉਂ ਨਹੀਂ ਰਿਹਾ? ਔਰ ਦੂਜੇ ਪਾਸੇ ਜੇ ਗੱਲ ਕਰਾਂ ਤੇ ਇੱਕ Aam Aadmi Party ਨੇ ਹੀ ਰੌਲਾ ਪਾਇਆ ਸੀਗਾ ਜਿਹੜਾ ਵਿਧਾਨ ਸਭਾ ਭਰਤੀ ਘੁਟਾਲੇ ਨੂੰ ਲੈ ਕੇ, ਉਹਦੇ ਵੀ ਫਾਈਲ ਜਿਹੜੀ ਆ ਵਿਜੀਲੈਂਸ ਨੇ ਕਿਹਾ ਹੋਇਆ ਕਿ ਭਾਈ ਸਾਨੂੰ ਲੱਗਦਾ ਕਿ ਬਾਕੀ ਇਹਦੇ ਵਿੱਚ ਘਪਲਾ ਹੈਗਾ, ਸਾਨੂੰ ਇਹਦੀ ਜਾਂਚ ਚਲਾਉਣ ਦੀ ਜਿਹੜੀ ਆ ਉਹ ਇਜਾਜ਼ਤ ਦਿਓ। ਉਹ ਵੀ ਫਾਈਲ ਉੱਥੇ ਹੀ ਧੂੜ ਫੱਕ ਰਹੀ ਹੈ। ਹੁਣ ਤੀਜੀ ਫਾਈਲ ਜਿਹੜੀ ਪੰਜਾਬ ਦੇ ਅਹਿਮ ਭਵਿੱਖ ਦੇ ਨਾਲ ਜੁੜੀ ਹੈ, ਕਿਸਾਨੀ ਦੇ ਨਾਲ ਜੁੜੀ ਹੈ, ਪੰਜਾਬ ਦੀ ਜਿਹੜੀ ਕਿਸਾਨੀ ਦੇ ਲਈ ਜਿਹੜੀ ਨਵੀਂ ਨੀਤੀ ਸੀਗੀ, ਉਹ ਜਿਹੜੀ ਬੜਾ ਕੁਝ ਇਹਨਾਂ ਨੇ ਕਿਹਾ ਸੀ ਕਿ ਐਂ ਕਰਾਂਗੇ ਉਹ ਐਂ ਕਰਾਂਗੇ, ਉਹ ਵੀ ਜਿਹੜੀ ਡਰਾਫਟ ਡਰੂਫਟ ਤਿਆਰ ਕਰਕੇ ਮਾਹਿਰਾਂ ਨੇ ਮੁੱਖ ਮੰਤਰੀ Bhagwant Maan ਨੂੰ ਦੇਤਾ ਸੀ, ਉਹ ਵੀ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਪਿਆ, ਉਹਨੂੰ ਵੀ ਪ੍ਰਵਾਨਗੀ ਜਿਹੜੀ ਆ ਉਹ ਦਿੱਤੀ ਨਹੀਂ ਜਾ ਰਹੀ। ਇੱਕ ਤੋਂ ਬਾਅਦ ਇੱਕ ਅਹਿਮ ਫਾਈਲਾਂ ਜਿਹੜੀਆਂ ਉੱਥੇ ਫਸ ਰਹੀਆਂ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਜਾ ਕੇ ਮੁੱਖ ਮੰਤਰੀ ਦੱਬ ਕੇ ਬਹਿ ਜਾਂਦੇ ਆ। ਮਸਲਾ ਕੀ ਹੈ, ਕਿਉਂ ਮੁੱਖ ਮੰਤਰੀ ਦਾ ਹਰਾ ਪੈਨ ਇਹਨਾਂ ਫਾਈਲਾਂ ਤੇ ਚੱਲਦਾ?
ਸਿੱਧੂ ਸਾਹਿਬ, ਜਦੋਂ Bhagwant Maan ਹੁਣੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਆ ਤਾਂ ਮੈਨੂੰ ਯਾਦ ਆ ਕਿ ਪਹਿਲੇ ਇਲੈਕਸ਼ਨ ਦੌਰਾਨ ਉਹਨਾਂ ਨੇ ਇਹ ਗੱਲ ਕਹੀ ਸੀ ਆਪਣੇ ਭਾਸ਼ਣ ਦੇ ਵਿੱਚ ਕਿ ਮੇਰਾ ਹਰਾ ਪੈਨ ਜਿਹੜਾ ਪੰਜਾਬ ਦੇ ਵਿਕਾਸ ਵਾਸਤੇ, ਪੰਜਾਬ ਦੇ ਤਰੱਕੀ ਵਾਸਤੇ ਤੇ ਨੌਜਵਾਨਾਂ ਦੀ ਭਲਾਈ ਵਾਸਤੇ ਚੱਲੇਗਾ। ਅਜੇ ਤੱਕ ਉਹ ਨੌ ਪੈਨ ਜਿਹੜਾ ਹਰਾ ਪੈਨ ਆ ਵੇਖਿਆ ਨਹੀਂ ਤੇ ਨਾ ਹੀ ਕਿਤੇ ਚੱਲਦਾ ਕਿਤੇ ਮਹਿਸੂਸ ਹੋਇਆ। ਤੇ ਉਲਟਾ ਮੁੱਖ ਮੰਤਰੀ ਸਾਹਿਬ ਹਰ ਰੋਜ਼ ਖਾਸ ਤੌਰ ਤੇ ਪੰਜਾਬ ਦੇ ਪ੍ਰਤੀ ਜਿਹੜੀਆਂ ਪਾਲਿਸੀ ਜਾਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਲੈ ਕੇ ਹਮੇਸ਼ਾ ਵਾਦ ਵਿਵਾਦਾਂ 'ਚ ਰਹੇ ਆ, ਚਾਹੇ ਉਹ ਮਾਈਨਿੰਗ ਪਾਲਿਸੀ ਹੋਵੇ, ਚਾਹੇ ਇੰਡਸਟਰੀ ਪਾਲਿਸੀ ਹੋਵੇ ਤੇ ਚਾਹੇ ਹੁਣ ਆ ਕਿਸਾਨਾਂ ਦੀ ਜਿਹੜੀ ਉਹਨਾਂ ਦੇ ਸੰਬੰਧੀ ਜਿਹੜੀ ਪਾਲਿਸੀ ਹੋਵੇ। ਪਤਾ ਲੱਗਾ ਕਿ ਪੰਜਾਬ ਦੇ ਵਿੱਚ ਕਿਸਾਨੀ ਨੂੰ ਉੱਪਰ ਚੁੱਕਣ ਵਾਸਤੇ ਤੇ ਕਿਸਾਨੀ ਦੀ ਦਿਸ਼ਾ ਸੁਧਾਰਨ ਵਾਸਤੇ Aam Aadmi Party ਦੀ ਸਰਕਾਰ ਜਦੋਂ ਹੋਂਦ ਵਿੱਚ ਆਉਂਦੀ ਹੈ, ਜਦੋਂ ਸੱਤਾ ਵਿੱਚ ਆਉਂਦੀ ਹੈ, ਤਾਂ ਬਕਾਇਦਾ ਤੌਰ ਤੇ ਇੱਕ 11 ਮੈਂਬਰੀ ਕਮੇਟੀ ਜਿਹੜੀ ਇਹਨਾਂ ਵੱਲੋਂ ਬਣਾਈ ਗਈ। 11 ਮੈਂਬਰੀ ਕਮੇਟੀ ਦੇ ਵਿੱਚ ਯੂਨੀਵਰਸਿਟੀਆਂ ਦੇ, ਖੇਤੀਬਾੜੀ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ, ਸਾਬਕਾ ਵਾਈਸ ਚਾਂਸਲਰ ਤੇ ਹੋਰ ਕਈ ਅਧਿਕਾਰੀਆਂ ਨੂੰ ਸ਼ਾਮਲ ਕੀਤਾ ਗਿਆ, ਪਰ ਕਿਸਾਨ ਜਥੇਬੰਦੀਆਂ ਦਾ ਕੋਈ ਵੀ ਆਗੂ ਇਸ ਜਿਹੜੀ 11 ਮੈਂਬਰੀ ਕਮੇਟੀ ਦੇ ਵਿੱਚ ਪੇਸ਼ ਨਹੀਂ ਸੀ। ਇਸ 11 ਮੈਂਬਰੀ ਕਮੇਟੀ ਨੇ, ਸਿੱਧੂ ਸਾਹਿਬ ਕਹਿੰਦੇ ਆ ਕਿ ਪੂਰਨ ਤੌਰ ਤੇ ਪੰਜਾਬ ਦੀ ਕਿਸਾਨੀ ਨੂੰ ਉਤਾਂਹ ਚੁੱਕਣ ਵਾਸਤੇ ਬੜਾ ਬਰੀਕੀ ਨਾਲ ਕੰਮ ਕੀਤਾ। ਲੋਕਾਂ ਦੇ ਸੁਝਾਅ ਲਈ, ਸੁਝਾਵਾਂ ਨੂੰ ਲੈ ਕੇ ਇੱਕ ਕਿਤਾਬਚਾ, ਇੱਕ ਪ੍ਰਵਾਨਗੀ ਜਿਹੜੀ, ਇੱਕ ਫਾਈਲ ਜਿਹੜੀ ਆ ਉਹ ਤਿਆਰ ਕੀਤੀ।
ਤੇ ਉਹ ਫਾਈਲ ਦੇ ਵਿੱਚ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਫਸਲੀ ਜਿਹੜਾ ਵਿਭਿੰਨਤਾ ਚੱਕਰ ਆ ਉਸ ਨੂੰ ਕੀਤਾ ਜਾ ਸਕਦਾ, ਪਾਣੀ ਜਿਹੜਾ ਧਰਤੀ ਹੇਠਲਾ ਮੁੱਕਦਾ ਜਾ ਰਿਹਾ ਉਸ ਨੂੰ ਕਿਵੇਂ ਪੁਨਰ ਸੁਰਜੀਤ ਕੀਤਾ ਜਾ ਸਕਦਾ, ਪੰਜਾਬ ਦੇ ਵਿੱਚ MSP ਨਾਲ ਸੰਬੰਧਿਤ ਕਿਹੜੀਆਂ-ਕਿਹੜੀਆਂ ਫਸਲਾਂ ਦਾ ਦਿੱਤੀਆਂ ਜਾ ਸਕਦੀਆਂ ਤੇ ਕਿਸਾਨਾਂ ਦੇ ਖੁਸ਼ਹਾਲੀ ਜੀਵਨ ਨੂੰ ਹੋਰ ਤਰੱਕੀ ਵਾਸਤੇ ਲਿਆਉਣ ਵਾਸਤੇ ਕਿਹੜੇ-ਕਿਹੜੇ ਯਤਨ ਜਿਹੜੇ ਸਰਕਾਰ ਆ ਉਹ ਕਰ ਸਕਦੀ ਆ। ਉਹ 11 ਮੈਂਬਰੀ ਕਮੇਟੀ ਨੇ ਇੱਕ ਪੂਰਨ ਰਿਪੋਰਟ ਜਿਹੜੀ ਆ ਬਣਾ ਕੇ ਉਹ ਦੇ ਦਿੱਤੀ। ਪੰਜਾਬ ਕਮਿਸ਼ਨ ਫਾਰਮਰ ਜਿਹੜਾ ਹੈਗਾ, ਪੰਜਾਬ ਫਾਰਮਰ ਕਮਿਸ਼ਨ, ਉਹਦੇ ਵੱਲੋਂ ਰਿਪੋਰਟ ਜਿਹੜੀ ਉਹਨੂੰ ਦੇ ਦਿੱਤੀ ਗਈ। ਉਸ ਤੋਂ ਬਾਅਦ ਬਕਾਇਦਾ ਤੌਰ ਤੇ ਕਹਿੰਦੇ ਆ ਕਿ ਇੱਕ ਕਿਤਾਬਚਾ ਵੀ ਛਾਪਿਆ ਗਿਆ। ਉਹ ਵੀ ਕਿਤਾਬਚਾ ਜਿਹੜਾ ਬਕਾਇਦਾ ਤੌਰ ਤੇ ਕਹਿੰਦੇ ਨੇ ਅਜੇ ਉਸ ਕਮਿਸ਼ਨ ਪਾਸ ਪਿਆ, ਸੀਲ ਬੰਦ ਕੀਤਾ, ਅਲਮਾਰੀਆਂ 'ਚ ਬੰਦ ਆ, ਉਸ ਦੀ ਵੀ ਧੂੰ ਜਿਹੜੀ ਆ ਬਾਹਰ ਨਹੀਂ ਕੱਢੀ। ਅਖੀਰ ਉਹ ਜਿਹੜੀ ਪਾਲਿਸੀ ਬਣਾਈ ਗਈ ਕਿਸਾਨਾਂ ਵਾਸਤੇ, ਕਿਸਾਨਾਂ ਦੀ ਤਰੱਕੀ ਵਾਸਤੇ ਪੰਜਾਬ ਦੇ ਵਿੱਚ, ਉਹ ਮੁੱਖ ਮੰਤਰੀ ਸਾਹਿਬ ਦੀ ਟੇਬਲ ਤੇ ਬੀਤੀ 30 ਜੂਨ 2023 ਨੂੰ ਪਹੁੰਚਾ ਦਿੱਤੀ ਗਈ। ਤੇ ਹੈਰਾਨਗੀ ਦੀ ਗੱਲ ਆ ਕਿ ਹੁਣ 14 ਮਹੀਨੇ ਬੀਤ ਜਾਣ ਦੇ ਬਾਅਦ ਵੀ ਉਸ ਫਾਈਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਨਜ਼ਰੇ ਅਨਾਇਤ ਆ ਉਹ ਨਹੀਂ ਹੋਈ। ਹਰਾ ਪੈਨ ਤਾਂ ਬੜੀ ਦੂਰ ਦੀ ਗੱਲ ਸੀ, ਉਹਨਾਂ ਨੇ ਵੇਖੀ ਨਹੀਂ। ਹੁਣ ਮੁੱਖ ਮੰਤਰੀ ਸਾਹਿਬ ਦਾ ਇਸ ਦੇ ਪ੍ਰਤੀ ਕੀ ਦਿਲਚਸਪੀ ਹੈ ਜਾਂ ਉਹਨਾਂ ਦਾ ਕੀ ਤਰਕ ਆ, ਇਹ ਤਾਂ ਉਹੀ ਜਾਣਦੇ ਆ ਕਿ ਜਾਂ ਤਾਂ ਉਹਨਾਂ ਕੋਲ ਟਾਈਮ ਹੀ ਹੈ ਨਹੀਂ। ਟਾਈਮ ਇਸ ਕਰਕੇ ਹੈ ਨਹੀਂ ਕਿਉਂਕਿ ਹਰ ਸਟੇਜ ਤੇ ਜਾ ਕੇ ਉਹਨਾਂ ਨੇ, ਚਾਹੇ ਉਹ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ ਤੇ ਚਾਹੇ ਪੰਜਾਬ ਤੋਂ ਬਾਹਰ ਹੋਣ, ਵੋਟਾਂ ਦੇ ਸੰਬੰਧ ਵਿੱਚ ਉੱਥੇ ਜਾ ਕੇ ਉਹਨਾਂ ਨੇ ਪ੍ਰਚਾਰ ਕਰਨਾ ਹੁੰਦਾ। ਪਰ ਦੂਜੇ ਪਾਸੇ ਜਿਹੜੇ ਪੰਜਾਬ ਦੇ ਅਹਿਮ ਮੁੱਦੇ ਨੇ ਔਰ ਜਿਨ੍ਹਾਂ ਦੇ ਸੰਬੰਧੀ Aam Aadmi Party ਹਮੇਸ਼ਾ ਇਹ ਦਾਅਵਾ ਕਰਦੀ ਹੈ ਕਿ ਪੰਜਾਬ ਦੇ ਵਿੱਚ ਕਿਸਾਨੀ ਦੇ ਪ੍ਰਤੀ Aam Aadmi Party ਦਾ ਰੁਖ ਪੂਰਨ ਤੌਰ ਤੇ ਸਪਸ਼ਟ ਆ, ਕਿਸਾਨਾਂ ਨੂੰ ਕਿਸੇ ਕਿਸਮ ਦਾ ਕੋਈ ਦੁੱਖ, ਕੋਈ ਤਕਲੀਫ ਨਹੀਂ ਹੋਣ ਦਿੱਤੀ ਜਾਵੇਗੀ, ਚਾਹੇ ਉਹ ਜ਼ਮੀਨ ਅਕਵਾਇਰ ਕਰਨ ਦਾ ਮੁੱਦਾ ਹੋਵੇ ਤੇ ਚਾਹੇ ਕੁਝ ਹੋਰ ਹੋਵੇ, ਜਿਹੜੀ Aam Aadmi Party ਦੀ ਸਰਕਾਰ ਆ ਕਿਸਾਨਾਂ ਦੇ ਨਾਲ ਖੜੀ ਆ, ਇਹ ਮੁੱਖ ਮੰਤਰੀ ਸਾਹਿਬ ਹੋਣੀ ਇਹ ਦਾਅਵਾ ਹਮੇਸ਼ਾ ਕਰਦੇ ਆ। ਹੁਣ ਵੀ ਜਦੋਂ ਨੈਸ਼ਨਲ ਹਾਈਵੇ ਅਥਾਰਟੀ ਦਾ ਉਹਨਾਂ ਦਾ ਰੌਲਾ ਪਿਆ ਤਾਂ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਦਾ ਪੱਖ ਪੂਰਨ ਦਾ ਬਿਆਨ ਦਿੱਤਾ ਕਿ ਕਿਸਾਨਾਂ ਨੂੰ ਉਹਨਾਂ ਦਾ ਵਾਜਬ ਰੇਟ ਜ਼ਮੀਨਾਂ ਦਾ ਨਹੀਂ ਮਿਲ ਰਿਹਾ, ਤਾਂ ਇਸ ਕਰਕੇ ਕਿਸਾਨਾਂ ਨੇ ਜ਼ਮੀਨ ਅਕਵਾਇਰ ਕਰਨ 'ਚ ਰੁਕਾਵਟ ਪਾ ਰਹੇ ਆ। ਪਰ ਦੂਜੇ ਪਾਸੇ ਜਿਹੜੇ ਕਿਸਾਨਾਂ ਦੇ ਭਲੇ ਵਾਸਤੇ ਇਹਨਾਂ ਦੀ ਬਣਾਈ 11 ਮੈਂਬਰੀ ਕਮੇਟੀ ਨੇ ਇੱਕ ਰਿਪੋਰਟ, ਇੱਕ ਜਿਹੜੀ ਪਾਲਿਸੀ ਬਣਾ ਕੇ ਪੇਸ਼ ਕੀਤੀ, ਉਹਦੇ ਉੱਤੇ ਮੁੱਖ ਮੰਤਰੀ ਸਾਹਿਬ ਸਾਈਨ ਜਿਹੜੇ ਆ ਉਹ ਨਹੀਂ ਕਰ ਰਹੇ, ਉਸ ਨੂੰ ਪ੍ਰਵਾਨਗੀ ਜਿਹੜੀ ਆ ਉਹ ਨਹੀਂ ਦੇ ਰਹੇ। ਹੁਣ ਇਸ ਦੇ ਪਿੱਛੇ ਕੀ ਤਰਕ ਆ, ਇਹ ਤਾਂ ਮੁੱਖ ਮੰਤਰੀ ਸਾਹਿਬ ਹੀ ਜਾਣਦੇ ਆ। ਪਰ ਇਹ ਉਹਨਾਂ ਦਾ ਕੋਈ ਪਹਿਲਾ ਅਸੀਂ ਕਹਿ ਸਕਦੇ ਹਾਂ ਕਿ ਇਹ ਵਤੀਰਾ ਜਾਂ ਪਹਿਲਾ ਵਰਤਾਰਾ ਨਹੀਂ ਹੈਗਾ। ਇਸ ਤੋਂ ਪਹਿਲਾਂ ਡੇਰਾ ਰਾਮ ਰਹੀਮ ਦੇ ਖਿਲਾਫ ਜਿਸ ਤਰੀਕੇ ਨਾਲ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਉਸ ਦਾ ਨਾਮ ਆਇਆ ਔਰ ਬਕਾਇਦਾ ਤੌਰ ਤੇ ਖਟੜਾ ਦੀ ਜਿਹੜੀ ਸਿੱਟ ਸੀ ਉਸਨੇ ਗੱਲ ਕੀਤੀ ਕਿ ਅਸੀਂ ਬਕਾਇਦਾ ਤੌਰ ਤੇ ਇੱਕ ਫਾਈਲ ਬਣਾ ਕੇ ਮੁੱਖ ਮੰਤਰੀ ਸਾਹਿਬ ਨੂੰ ਦਿੱਤੀ ਕਿ ਸਾਨੂੰ ਇਹਦੇ ਉੱਤੇ ਕੇਸ ਲਾਉਣ ਦੀ ਪ੍ਰਵਾਨਗੀ ਜਿਹੜੀ ਉਹ ਦੇ ਦਿੱਤੀ ਜਾਵੇ, ਤੇ ਕਹਿੰਦੇ ਆ ਉਹ ਵੀ 1.5 ਸਾਲ ਹੋ ਚੱਲਿਆ, ਉਸ ਫਾਈਲ ਦੇ ਉੱਤੇ ਵੀ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਨਜ਼ਰ ਆ ਉਹ ਨਹੀਂ ਪਈ, ਨਜ਼ਰੇ ਪ੍ਰਵਾਨਗੀ ਹਰਾ ਪੈਨ ਜਿਹੜਾ ਨਹੀਂ ਚੱਲਿਆ। ਜਦੋਂ ਕਿ ਕੱਲ ਉਹਨਾਂ ਨੇ ਇੱਕ ਸਮਾਗਮ ਦੇ ਵਿੱਚ ਇੰਨੀ ਗੱਲ ਕਹੀ ਕਿ ਹਾਂ ਵੀ ਜਿਹੜੀਆਂ ਬੇਅਦਬੀਆਂ ਦੇ ਸੰਬੰਧ ਦੇ ਵਿੱਚ ਸਾਡੇ ਹਾਈ ਪ੍ਰੋਫਾਈਲ ਵਕੀਲਾਂ ਜਿਹੜੇ ਉਹ ਜਾਂਚ ਕਰ ਰਹੇ ਆ, ਮਤਲਬ ਇੱਕ ਪੱਤਾ ਜਿਹੜਾ ਉਹਨਾਂ ਨੇ ਸੁੱਟ ਦਿੱਤਾ ਇਲੈਕਸ਼ਨ ਦੇ ਮੱਦੇਨਜ਼ਰ, ਜਿਮਨੀ ਚੋਣਾਂ ਦੇ ਮੱਦੇਨਜ਼ਰ, ਜਿਹੜੀ ਕੱਲ ਉਹਨਾਂ ਦੀ ਸਪੀਚ ਡਿੰਪੀ ਢਿੱਲੋਂ ਨੂੰ Aam Aadmi Party 'ਚ ਸ਼ਾਮਲ ਕਰਾਉਣ ਸਮੇਂ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਹਾਂਜੀ, ਬੇਅਦਬੀ ਦੇ ਸੰਬੰਧੀ ਅਸੀਂ ਬੜੇ ਉੱਚ ਕੋਟੀ ਦੇ ਜਿਹੜੇ ਵਕੀਲ ਨੇ ਉਹਨਾਂ ਦੀ ਅਸੀਂ ਰਾਏ ਲੈ ਰਹੇ ਹਾਂ, ਉਹ ਜਾਂਚ ਕਰ ਰਹੇ ਹਾਂ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ। ਇਹ ਮੁੱਖ ਮੰਤਰੀ ਸਾਹਿਬ ਦਾ ਉਹ ਬਿਆਨ ਆ ਜਿਹੜਾ ਉਹਨਾਂ ਨੇ ਪਬਲਿਕ ਜਨਤਕ ਤੌਰ ਤੇ ਦਿੱਤਾ। ਪਰ ਅਸਲ ਜਿੱਥੇ ਉਹਨਾਂ ਨੇ ਫਾਈਲ ਤੇ ਸਾਈਨ ਕਰਦੇ ਸੀ, ਉੱਥੇ ਕਹਿੰਦੇ ਹਰੇ ਪੈਨ ਦੀ ਜਿਹੜੀ ਨਿੱਭ ਆ ਉਹ ਟੁੱਟ ਜਾਂਦੀ ਹੈ। ਨਿੱਭ ਇਸ ਕਰਕੇ ਟੁੱਟ ਜਾਂਦੀ ਆ ਕਿਉਂਕਿ ਹਰਿਆਣੇ 'ਚ ਚੋਣਾਂ ਨੇ ਤੇ ਉੱਥੇ ਡੇਰਾ ਸਰਸਾ ਦੇ ਵਿੱਚ ਜਿਹੜਾ ਨਾਲ ਲੱਗਦਾ ਤੇ ਉੱਥੋਂ ਦੀ ਡੇਰਾ ਪ੍ਰੇਮੀ ਦੀਆਂ ਵੋਟਾਂ ਜਿਹੜੀਆਂ ਭਾਰੀ ਗਿਣਤੀ ਦੇ ਵਿੱਚ ਜਿੱਤ ਹਾਰ ਦਾ ਫੈਸਲਾ ਕਰਦੀਆਂ ਨੇ, ਤੇ ਜਦੋਂ ਮੁੱਖ ਮੰਤਰੀ ਸਾਹਿਬ ਉਸ ਫਾਈਲ ਤੇ ਸਾਈਨ ਕਰਨ ਲੱਗਦੇ ਆ ਤਾਂ ਫਿਰ ਡੇਰਾ ਸਰਸਾ ਜਾਂ ਮਾਲਵੇ ਦਾ ਉਹ ਖੇਤਰ ਮੁੱਖ ਮੰਤਰੀ ਦੇ ਸਾਹਮਣੇ ਉਹ ਆ ਜਾਂਦਾ, ਜਿਸ ਕਰਕੇ ਹਰੇ ਪੈਨ ਦੀ ਸ਼ਾਹੀ ਜਿਹੜੀ ਆ ਸਿੱਧੂ ਸਾਹਿਬ ਉਹ ਮੁੱਕ ਜਾਂਦੀ ਹੈ, ਸਾਈਨ ਨਹੀਂ ਹੁੰਦੇ। ਜਨਤਕ ਤੌਰ ਤੇ ਮੁੱਖ ਮੰਤਰੀ ਸਾਹਿਬ ਦੇ ਬਿਆਨ ਕੁਝ ਹੋਰ ਹੁੰਦੇ ਨੇ ਤੇ ਅਮਲੀ ਰੂਪ 'ਚ ਬਿਆਨ ਉਹਨਾਂ ਦੇ ਸਿੱਧੂ ਸਾਹਿਬ ਕੁਝ ਹੋਰ ਹੁੰਦੇ ਆ। ਵਿਧਾਨ ਸਭਾ ਦੇ ਵਿੱਚ ਜਿਹੜੀ ਭਰਤੀ ਘੁਟਾਲਾ ਹੋਇਆ, ਹਰਜੋਤ ਬੈਂਸ ਤੇ ਕੁਲਤਾਰ ਸਿੰਘ ਸੰਧਵਾਂ ਹੋਣਾਂ ਨੇ ਬੀਤੇ ਸਮੇਂ 'ਚ ਰੌਲਾ ਬੜਾ ਪਾਇਆ। ਅਸੀਂ ਵੀ ਆਪਣੇ ਚੈਨਲ ਤੇ ਇਹ ਖਬਰ ਬ੍ਰੇਕ ਕੀਤੀ ਕਿ ਹਾਂ ਵੀ ਉਦੋਂ ਤਾਂ ਇਹ ਕਹਿੰਦੇ ਸੀ ਪਰ ਹੁਣ ਕੁਝ ਨਹੀਂ ਹੋਇਆ। ਤਾਂ ਉਸ ਤੋਂ ਮਗਰੋਂ ਕਹਿੰਦੇ ਨੇ ਕਿ ਹਾਂ ਵੀ ਵਿਜੀਲੈਂਸ ਨੇ ਮੁੱਖ ਮੰਤਰੀ ਸਾਹਿਬ ਕੋਲ ਇਜਾਜ਼ਤ ਮੰਗੀ, ਮੁੱਖ ਮੰਤਰੀ ਸਾਹਿਬ ਨੇ ਉਹਦੀ ਇਜਾਜ਼ਤ ਵੀ ਜਿਹੜੀ ਅਜੇ ਤੱਕ ਨਹੀਂ ਦਿੱਤੀ। ਸ਼ਾਇਦ ਉਹਦੇ ਪਿੱਛੇ ਆਪਸੀ ਸਮਝੌਤੇ ਜਿਹੜੇ ਹੋ ਚੁੱਕੇ ਆ, ਤੁਸੀਂ ਸੱਜਾ ਧੋਵੇ ਖੱਬੇ ਨੂੰ, ਖੱਬਾ ਧੋਵੇ ਸੱਜੇ ਨੂੰ।
ਬਿਲਕੁਲ।
ਸੋ ਕਹਿਣ ਦਾ ਅਰਥ ਹੈ ਕਿ Aam Aadmi Party ਦੇ ਜਿਹੜੇ ਇਸ ਵੇਲੇ ਮੁੱਖ ਮੰਤਰੀ ਨੇ Bhagwant Maan ਹੁਣੀ, ਜਨਤਕ ਤੌਰ ਤੇ ਤਾਂ ਬਿਆਨ ਕੁਝ ਹੋਰ ਦਿੰਦੇ ਆ, ਪਰ ਅਮਲੀ ਰੂਪ ਦੇ ਵਿੱਚ ਜਿਹੜਾ ਉਹਨਾਂ ਦੀ ਕਾਰਵਾਈ ਜਿਹੜੀ ਆ ਉਹ ਕੁਝ ਹੋਰ ਹੁੰਦੀ ਆ। ਖੈਰ, ਗੱਲਾਂ ਤਾਂ ਸਿੱਧੂ ਸਾਹਿਬ ਆਪਾਂ ਉਹਦੀ ਕਿਸਾਨ ਪਾਲਿਸੀ ਦੀ ਕਰੀਏ, ਇਹਦੇ ਨਾਲ ਤੁਸੀਂ ਗੱਲ ਕਰ ਦੋ ਮਾਈਨਿੰਗ ਪਾਲਿਸੀ, ਐਕਸਾਈਜ਼ ਪਾਲਿਸੀ, ਕਿੰਨੀਆਂ ਪਾਲਿਸੀਜ਼ ਨੇ ਜਿਹੜੀਆਂ ਪੰਜਾਬ ਸਰਕਾਰ ਨੇ ਬਣਾਈਆਂ ਪਰ ਸਿੱਧੂ ਸਾਹਿਬ ਲਾਗੂ ਨਹੀਂ ਹੋ ਸਕੀਆਂ। ਪੰਜਾਬ ਦੇ ਵਿੱਚ ਵੀ ਉਹ ਦਿੱਲੀ ਵਾਲੀ ਐਕਸਾਈਜ਼ ਪਾਲਿਸੀ ਆ ਤੇ ਵੇਖ ਲਓ ਦਿੱਲੀ ਦਾ ਹਾਲ ਕੀ ਹੋਇਆ ਤੇ ਪੰਜਾਬ ਦੇ ਵਿੱਚ ਕੀ ਹਾਲ ਹੋਇਆ। ਮਾਈਨਿੰਗ ਦੀ ਪਾਲਿਸੀ ਜਿਹਦੇ ਸੰਬੰਧੀ Aam Aadmi Party ਕਰੋੜਾਂ ਰੁਪਇਆਂ ਦਾ ਮਾਲੀਆ ਲੈਣ ਦਾ ਦਮ ਭਰਦੀ ਸੀ, ਦੇਖ ਲਓ ਉਹਦਾ ਕੀ ਹਾਲ ਆ, ਉਹਦਾ ਵੀ ਕੋਈ ਪਤਾ ਨਹੀਂ ਲੱਗਾ। ਇੰਡਸਟਰੀ ਪਾਲਿਸੀ ਜਿਹੜੀ ਆ ਪੰਜਾਬ ਦੀ ਅਜੇ ਤੱਕ ਸਰਕਾਰ ਬਣਾ ਹੀ ਨਹੀਂ ਸਕੀ। ਤਾਂ ਸਿੱਧੂ ਸਾਹਿਬ ਫਿਰ ਜਿਹੜੀ ਆਹ ਬਣਾਈ ਹੈ ਇਹਦੇ ਉੱਤੇ ਉਹ ਸਾਈਨ ਹੀ ਨਹੀਂ ਕਰ ਸਕੇ। ਇਹ ਹੈ Aam Aadmi Party ਦਾ ਫੇਲੀਅਰ, ਜਿਹੜਾ ਪੰਜਾਬ ਦੇ ਵਿੱਚ ਕਹਿੰਦੇ ਸੀ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦੇ ਹਰ ਵਾਸੀ ਨੂੰ ਅਸੀਂ ਖੁਸ਼ਹਾਲ ਕਰਨਾ, ਪਰ ਜਿਹੜੀਆਂ ਸਥਿਤੀਆਂ ਨੇ ਸਿੱਧੂ ਸਾਹਿਬ ਸਟੇਜਾਂ ਤੇ ਕੁਝ ਹੋਰ ਨੇ, ਅਮਲੀ ਰੂਪ ਦੇ ਵਿੱਚ ਹੋਰ ਨੇ। ਹੁਣ ਦੇਖੋ ਮੁੱਖ ਮੰਤਰੀ ਸਾਹਿਬ ਇਹਦੇ ਸੰਬੰਧੀ ਹੁਣ ਅਗਲਾ ਫੈਸਲਾ ਕੀ ਲੈਂਦੇ ਆ, ਪਰ ਇੱਕ ਨਾਲ ਇਸ ਪਾਲਿਸੀ ਨੂੰ ਪ੍ਰਵਾਨਗੀ ਨਾ ਦੇਣ ਨਾਲ ਮੁੱਖ ਮੰਤਰੀ ਸਾਹਿਬ ਦਾ ਉਹ ਚਿਹਰਾ ਸਾਹਮਣੇ ਆ ਜਾਂਦਾ ਤੇ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ। ਕਿਸਾਨਾਂ ਦੇ ਜਿੰਨੇ ਮਰਜ਼ੀ ਹਿਤੈਸ਼ੀ ਹੋਣ ਦਾ ਦਾਅਵਾ ਕਰਨ, ਪਰ ਜੇਕਰ ਇਹ ਪਾਲਿਸੀ ਲਾਗੂ ਸਿੱਧੂ ਸਾਹਿਬ ਨਹੀਂ ਕਰਦੇ ਤਾਂ ਫਿਰ ਸਰਕਾਰ ਦਾ ਕਿਸਾਨ ਪੱਖੀ ਰਵੱਈਆ ਉਹ ਜ਼ਰੂਰ ਸਾਹਮਣੇ ਆਉਂਦਾ। ਹੁਣ ਦੇਖਣਾ ਆ ਕਿ ਕਿਸਾਨ ਜਥੇਬੰਦੀਆਂ ਇਸ ਦੇ ਪ੍ਰਤੀ ਆਪਣਾ ਕੀ ਕਦਮ ਜਿਹੜਾ ਚੁੱਕਦੀਆਂ।
ਚਲੋ ਅਨਿਕ ਸਾਹਿਬ, ਉਧਰ ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਵੀ ਹੈ ਔਰ 2, 3, 4 ਸਤੰਬਰ ਦਾ ਜਿਹੜਾ ਵਿਧਾਨ ਸਭਾ ਸੈਸ਼ਨ ਵੀ ਹੈ, ਉਸ ਸੈਸ਼ਨ ਤੋਂ ਪਹਿਲਾਂ ਇਹ ਕੈਬਨਿਟ ਦੀ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਜਿਹੜਾ ਉਹ ਰਹਿ ਸਕਦਾ? ਹਾਲਾਂਕਿ ਚਲੋ ਮਸਾਂ ਕੈਬਨਿਟ ਮੀਟਿੰਗਾਂ ਹੋਣੀਆਂ ਸ਼ੁਰੂ ਹੋਈਆਂ, ਪਹਿਲਾਂ ਤਾਂ ਕਈ ਕਈ ਮਹੀਨੇ ਕੈਬਨਿਟ ਮੀਟਿੰਗਾਂ ਹੀ ਜਿਹੜੀਆਂ ਹੋਈਆਂ ਨਹੀਂ, ਤਾਂ ਹੁਣ ਅੱਜ ਦੀ ਜਿਹੜੀ ਕੈਬਨਿਟ ਮੀਟਿੰਗ ਹੋਣ ਜਾ ਰਹੀ ਆ ਉਹਦੇ ਵਿੱਚ ਕੀ ਕੁਝ ਖਾਸ ਜਿਹੜਾ ਉਹ ਹੋ ਸਕਦਾ?
ਸਿੱਧੂ ਸਾਹਿਬ, 5 ਮਹੀਨਿਆਂ ਤੋਂ ਬਾਅਦ 14 ਅਗਸਤ ਨੂੰ ਪਹਿਲੀ ਕੈਬਨਿਟ ਜਿਹੜੀ ਮੀਟਿੰਗ ਹੋਈ ਸੀ, ਤਾਂ ਜਿਹਦੇ ਵਿੱਚ ਕੁਝ ਅਹਿਮ ਫੈਸਲੇ ਜਿਹੜੇ ਉਹ ਕੀਤੇ ਗਏ ਤੇ ਅੱਜ ਇਸੇ ਮਹੀਨੇ 'ਚ ਇਹ ਦੂਜੀ ਕੈਬਨਿਟ ਮੀਟਿੰਗ ਆ ਜਿਹੜੀ 2 ਸਤੰਬਰ ਤੋਂ ਪਹਿਲਾਂ ਸ਼ੁਰੂ ਹੋ ਰਹੀ ਹੈ ਤੇ 2 ਸਤੰਬਰ ਨੂੰ ਪੰਜਾਬ ਦਾ 3 ਦਿਨ ਦਾ ਜਿਹੜਾ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆ, ਮੌਨਸੂਨ ਸੈਸ਼ਨ, ਉਹ ਬੁਲਾਇਆ ਜਾਣਾ। ਹੁਣ ਇਸ ਕੈਬਨਿਟ ਮੀਟਿੰਗ ਦੇ ਵਿੱਚ ਸਿੱਧੂ ਸਾਹਿਬ ਪਤਾ ਲੱਗਾ ਕਿ ਸਰਕਾਰ ਜਿਹੜੀ ਹੈ ਪੀਸੀਐਸ ਅਫਸਰ ਜਿਹੜੇ ਨੇ ਉਹਨਾਂ ਦੀ ਨਵੀਂ ਭਰਤੀ ਦੇ ਉੱਤੇ ਜਿਹੜੀ ਆ ਮੋਹਰ ਉਹ ਲਾ ਸਕਦੀ ਹੈ ਤੇ ਉਹਦੇ ਨਾਲ ਹੀ ਨਾਲ ਕੁਝ ਅਹਿਮ ਫੈਸਲੇ ਜਿਹੜੇ ਉਹ ਇਸ ਦੇ ਵਿੱਚ ਲੈ ਸਕਦੀ ਹੈ। ਇਸ ਵੇਲੇ ਪੰਜਾਬ ਦੇ ਵਿੱਚ 310 ਪੀਸੀਐਸ ਅਫਸਰ ਜਿਹੜੇ ਉਹ ਕੰਮ ਕਰ ਰਹੇ ਆ, ਜਦੋਂ ਕਿ 60 ਹੋਰ ਨਵੇਂ ਅਫਸਰ ਜਿਹੜੇ ਨੇ ਭਰਤੀ ਉਹਨਾਂ ਨੇ ਕਰਨੇ, ਕਿਉਂਕਿ ਪੰਜਾਬ ਦੇ ਵਿੱਚ ਨਵੇਂ ਜ਼ਿਲ੍ਹੇ ਬਣਨ ਦੇ ਨਾਲ, ਨੰਬਰ 2 ਕਈ ਤਹਿਸੀਲਾਂ ਹੋਂਦ ਵਿੱਚ ਆਉਣ ਦੇ ਨਾਲ ਪੀਸੀਐਸ ਅਫਸਰਾਂ ਦਾ ਜਿਹੜਾ ਘਾਟਾ ਬੀਤੇ ਲੰਮੇ ਸਮੇਂ ਤੋਂ ਸਰਕਾਰ ਨੂੰ ਪੈ ਰਿਹਾ। ਸਰਕਾਰ ਜਿਹੜੀ ਹੈ ਕੰਮਕਾਜ ਪ੍ਰਭਾਵਿਤ ਜਿਹੜੇ ਹੋ ਰਹੇ ਨੇ, ਕਿਉਂਕਿ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਦੇ ਸਮੇਂ ਵੀ ਪੀਸੀਐਸ ਅਫਸਰਾਂ ਦੀ ਭਰਤੀ ਜਿਹੜੀ ਹੈ ਸਿੱਧੂ ਸਾਹਿਬ ਨਹੀਂ ਹੋਈ ਤੇ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਵੀ ਜਿਹੜੀ ਨਹੀਂ ਹੋਈ। ਇਸ ਗੱਲ ਦਾ ਤਾਂ ਮੈਂ ਪੂਰਨ ਤੌਰ ਤੇ ਗਵਾਹ ਹੈ ਕਿ ਬੀਤੇ ਸਮੇਂ ਤੋਂ ਇਹ ਭਰਤੀਆਂ ਸਿੱਧੂ ਸਾਹਿਬ ਨਹੀਂ ਹੋਈਆਂ, ਖਾਸ ਤੌਰ ਤੇ ਪੀਸੀਐਸ ਅਫਸਰਾਂ ਦੀ। ਤੇ ਹੁਣ ਉਹਦੇ ਨਾਲ ਹੀ ਨਾਲ ਕੈਪਟਨ ਅਮਰਿੰਦਰ ਸਿੰਘ ਜਾਂ ਚਰਨਜੀਤ ਸਿੰਘ ਚੰਨੀ ਦੇ ਸਰਕਾਰ ਦੇ ਸਮੇਂ ਕਈ ਜ਼ਿਲ੍ਹੇ ਜਿਹੜੇ ਬਣੇ ਜਾਂ ਕਈ ਤਹਿਸੀਲਾਂ ਸਬ ਤਹਿਸੀਲਾਂ ਹੋਂਦ ਵਿੱਚ ਹੋਈਆਂ, ਤਾਂ ਉਹਨਾਂ ਦੇ ਵਿੱਚ ਜਿਹੜੀ ਇਹ ਅਫਸਰਸ਼ਾਹੀ ਹੈ ਇਸ ਦੀ ਘਾਟ ਦੇ ਕਾਰਨ ਸਰਕਾਰੀ ਕੰਮਕਾਜ ਜਿਹੜਾ ਜ਼ਰੂਰ ਜਿਹੜਾ ਪ੍ਰਭਾਵਿਤ ਹੁੰਦਾ ਰਿਹਾ, ਕਿਉਂਕਿ ਇੱਕ ਹੀ ਅਫਸਰ ਕੋਲ ਕਿਸੇ ਹਲਕੇ ਦਾ ਜਿਹੜਾ ਵਾਧੂ ਜਿਹੜਾ ਚਾਰਜ ਆ ਉਹ ਦਿੱਤਾ ਜਾਂਦਾ ਰਿਹਾ। ਇਹ ਸਥਿਤੀ ਜਿਹੜੀ ਆ ਪਟਵਾਰੀਆਂ ਦੀ ਵੀ ਆ ਤੇ ਇਹ ਸਥਿਤੀ ਕਈ ਤਰੀਕਿਆਂ ਦੀ ਹੋਰ ਦੀ ਵੀ ਹੈਗੀ ਆ। ਤਾਂ ਉਸ ਚੀਜ਼ ਨੂੰ, ਉਸ ਕਮੀ ਨੂੰ ਦੂਰ ਕਰਨ ਵਾਸਤੇ Aam Aadmi Party ਦੀ ਜਿਹੜੀ ਸਰਕਾਰ ਆ ਉਸਨੇ ਇਹ ਮਨ ਬਣਾਇਆ ਕਿ 60 ਜਿਹੜੇ ਪੀਸੀਐਸ ਅਫਸਰ ਜਿਹੜੇ ਆ ਉਹ ਨਵੇਂ ਲਾਏ ਜਾਣ। ਇਸ ਕਰਕੇ ਉਹਨਾਂ ਦੀਆਂ ਅਸਾਮੀਆਂ ਜਿਹੜੀਆਂ ਦੇ ਸੰਬੰਧੀ ਅੱਜ ਪ੍ਰਵਾਨਗੀ ਜਿਹੜੀ ਆ ਉਹ ਦਿੱਤੀ ਜਾ ਸਕਦੀ ਆ। ਔਰ ਸਭ ਤੋਂ ਜ਼ਿਆਦਾ ਘਾਟ ਜਿਹੜੀ ਆ ਮਲੇਰਕੋਟਲਾ ਜ਼ਿਲ੍ਹੇ ਦੇ ਵਿੱਚ ਕਹਿੰਦੇ ਆ ਉਹ ਦਿਖਾਈ ਜਿਹੜੀ ਦੇ ਰਹੀ ਆ, ਉੱਥੇ 36 ਦੇ ਕਰੀਬ ਪੀਸੀਐਸ ਅਫਸਰਾਂ ਦੀ ਜਿਹੜੀ ਸਿੱਧੂ ਸਾਹਿਬ ਘਾਟ ਹੈਗੀ ਆ। ਇਹ ਤਾਂ ਚਲੋ ਉਹ ਪੀਸੀਐਸ ਅਫਸਰ ਜਿਹੜੀ ਗੱਲ ਜਿਹੜੀ ਅਸੀਂ ਗੱਲ ਕਰ ਲਈ। ਬਾਕੀ ਇਸ ਤੋਂ ਇਲਾਵਾ ਇਹ ਵੀ ਪਤਾ ਲੱਗਾ ਕਿ ਜਿਹੜੀ ਇਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਕੁਝ ਅਹਿਮ ਮੁੱਦੇ ਜਿਹੜੇ ਖਾਸ ਤੌਰ ਤੇ ਅਸੀਂ ਕਹਿ ਸਕਦੇ ਕਿ ਜਿਹੜੇ ਜਿਮਨੀ ਚੋਣਾਂ ਨਾਲ ਸੰਬੰਧਿਤ ਹਨ ਜਾਂ ਜਿਮਨੀ ਚੋਣਾਂ ਦੇ ਦੌਰਾਨ Aam Aadmi Party ਨੂੰ ਲਾਭ ਕਿਸੇ ਤਰੀਕੇ ਨਾਲ ਪਹੁੰਚਾ ਸਕਦੇ ਆ, ਉਹਨਾਂ ਕੁਝ ਅਹਿਮ ਮਸਲਿਆਂ ਦੇ ਉੱਤੇ ਵੀ ਜਿਹੜੀ ਆ ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਜਿਹੜਾ ਕੁਝ ਮਤੇ ਜਿਹੜੇ ਆ ਉਹ ਪਾਸ ਕੀਤੇ ਜਾ ਸਕਦੇ ਆ। ਬਾਕੀ ਵਿਧਾਨ ਸਭਾ ਦੀਆਂ ਜਿਹੜੀਆਂ ਮਾਫ ਕਰਨ ਜਿਹੜੀ ਸੈਸ਼ਨ ਜਿਹੜਾ ਸ਼ੁਰੂ ਹੋਣਾ ਮਾਨਸੂਨ ਚੋਣਾਂ ਦੇ ਵਿੱਚ, ਉਸ ਦੇ ਸੰਬੰਧੀ ਤਾਂ ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਬਕਾਇਦਾ ਤੌਰ ਤੇ ਰਣਨੀਤੀ ਬਣਾ ਕੇ ਵਿਧਾਇਕਾਂ ਔਰ ਮੰਤਰੀਆਂ ਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਇਸ ਸੈਸ਼ਨ ਦੇ ਦੌਰਾਨ ਤੁਹਾਡੀ ਭੂਮਿਕਾ ਜਿਹੜੀ ਆ ਕਿਹੋ ਜਿਹੀ ਰਹੂਗੀ। ਬਾਕੀ ਅੱਜ ਦੀ ਕੈਬਨਿਟ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਆ ਸਿੱਧੂ ਸਾਹਿਬ ਉਹ ਤਾਂ ਅਜੇ ਤੱਕ ਇਹੋ ਪਤਾ ਲੱਗਾ। ਬਾਕੀ ਸ਼ਾਮ ਤੱਕ ਜਿਹੜੀ ਸਥਿਤੀ ਹੈ ਜ਼ਰੂਰ ਜਿਹੜੀ ਆ ਉਹ ਕਲੀਅਰ ਹੋ ਜਾਏਗੀ ਕੈਬਨਿਟ ਦੀ ਮੀਟਿੰਗ 'ਚ ਅੱਜ ਕੀ ਕੁਝ ਪਾਸ ਹੋਇਆ।
ਚਲੋ ਦੂਜੇ ਪਾਸੇ ਅਣਖੀ ਸਾਹਿਬ, ਅੱਜ ਇਹ ਖਬਰ ਛਪੀ ਹੈ, ਵਿਧਾਇਕ ਦੇਵ ਮਾਨ ਜਿਹੜੇ ਨਾਭੇ ਦੇ ਨੇ ਔਰ ਉਹਨਾਂ ਨੇ ਮੀਟਿੰਗ ਜਿਹੜੀ ਆ ਉਹ ਕੀਤੀ ਹੈ ਮਨੀਸ਼ ਸਿਸੋਦੀਆ ਹੋਰਾਂ ਦੇ ਨਾਲ। ਇੱਕ ਫੋਟੋ ਵੀ ਜਿਹੜੀ ਆ ਸਾਹਮਣੇ ਆਈ ਹੈ ਕਿ ਬਹੁਤ ਸਾਰੇ ਮੁੱਦਿਆਂ ਤੇ ਚਰਚਾ ਕੀਤੀ ਹੈ, ਹਾਲਾਤਾਂ ਤੇ ਜਿਹੜੀ ਆ ਉਹ ਚਰਚਾ ਕੀਤੀ ਹੈ ਮਨੀਸ਼ ਸਿਸੋਦੀਆ ਹੋਰਾਂ ਦੇ ਨਾਲ। ਇਸ ਤੋਂ ਪਹਿਲਾਂ ਵਿਧਾਇਕ ਦੇਵ ਮਾਨ ਦੀ ਮੀਟਿੰਗ ਦੇ ਚਰਚੇ ਦਿੱਲੀ ਦੇ ਵਿੱਚ ਉਦੋਂ ਹੋਏ ਜਦੋਂ ਆਪਣੇ ਨਾਲ ਗੱਲਬਾਤ ਕਰਦਿਆਂ ਆਪਣੇ ਚੈਨਲ ਦੇ ਉੱਪਰ ਸ਼ੀਤਲ ਅੰਗੁਰਾਲ ਹੋਣਾ ਨੇ ਇਹ ਗੱਲ ਕਹੀ ਕਿ ਵਿਧਾਇਕ ਦੇਵ ਮਾਨ ਉਹਨਾਂ 28-30 ਵਿਧਾਇਕਾਂ ਦੇ ਨਾਲ ਸੀਗੇ ਜਿਹੜੇ ਮੁੱਖ ਮੰਤਰੀ Bhagwant Maan ਦੇ ਖਿਲਾਫ ਜਾ ਕੇ ਮਿਲ ਕੇ ਆਏ ਸੀ ਦਿੱਲੀ, ਸੰਦੀਪ ਪਾਠਕ ਦੇ ਨਾਲ ਮੀਟਿੰਗ ਕਰਕੇ ਆਏ ਸੀ। ਦੇਵ ਮਾਨ ਤਾਂ ਕਹਿੰਦੇ ਉੱਥੇ ਰੋ ਹੀ ਪਏ ਸੀ। ਦੇਵ ਮਾਨ ਕਹਿੰਦੇ ਕਿ ਮੇਰੇ ਨਾਲ ਧੱਕਾ ਕੀਤਾ ਜਾ ਰਿਹਾ ਮੁੱਖ ਮੰਤਰੀ ਦੇ ਵੱਲੋਂ, ਬੜਾ ਉੱਥੇ ਕਹਿੰਦੇ ਰੋਏ ਸੀ। ਹੁਣ ਵਿਧਾਇਕ ਦੇਵ ਮਾਨ ਇਕੱਲੇ ਜਿਹੜੇ ਕੁਝ ਕਹਿੰਦੇ ਆ ਕਿ ਉਹਨਾਂ ਦੇ ਨਾਲ ਕੁਝ ਹੋਰ ਵੀ ਪਾਰਟੀ ਦੇ ਸੀਨੀਅਰ ਆਗੂ ਜਿਹੜੇ ਆ ਉਹ ਮੌਜੂਦ ਸੀਗੇ, ਤੇ ਵਿਧਾਇਕ ਦੇਵ ਮਾਨ ਨੇ ਮਨੀਸ਼ ਸਿਸੋਦੀਆ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਔਰ ਜਿਸ ਤਰੀਕੇ ਨਾਲ ਹਾਲਾਤਾਂ ਤੇ ਚਰਚਾ, ਹੋਰ ਚਰਚਾ ਦੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਦੁੱਖੜੇ ਤਾਂ ਫਿਰ ਵਿਧਾਇਕ ਦੇਵ ਮਾਨ ਹੋਣਾਂ ਨੇ ਰੋਏ ਹੋਣੇ ਆ, ਜਿਸ ਤਰੀਕੇ ਦੇ ਨਾਲ ਇੱਥੇ ਅਫਸਰ ਉਹਨਾਂ ਦਾ ਫੋਨ ਚੱਕਣਾ ਬੰਦ ਕਰ ਗਏ ਸੀ, ਕਿਉਂਕਿ ਉਹਨਾਂ ਨੇ ਇਹ ਜੋ ਗੱਲ ਕਹਿਤੀ ਸੀਗੀ ਕਿ ਭਾਈ ਜਿਹੜਾ ਆਪਣੇ ਸਾਡੀ ਪਾਰਟੀ ਨੇ ਵਾਅਦਾ ਕੀਤਾ ਸੀ ਐਸਸੀ ਡਿਪਟੀ ਸੀਐਮ ਲਾਉਣ ਦਾ, ਤਾਂ ਉਹ ਸਾਡੀ ਪਾਰਟੀ ਨੂੰ ਪੂਰਾ ਕਰਨਾ ਚਾਹੀਦਾ, ਇਹ ਉਹਨਾਂ ਨੇ ਗੱਲ ਕਹਿਤੀ ਸੀ। ਔਰ ਉਸ ਤੋਂ ਬਾਅਦ ਵਿਧਾਇਕ ਦੇਵ ਮਾਨ ਨੂੰ ਬਿਲਕੁਲ ਜ਼ੀਰੋ ਕਰ ਦਿੱਤਾ ਗਿਆ। ਇੱਕ ਬੰਦਾ ਉੱਥੇ ਉਭਾਰਿਆ ਗਿਆ ਜਿਹੜੇ ਵਿਧਾਇਕ ਦੇਵ ਮਾਨ ਦੀ ਸਿਫਾਰਿਸ਼ ਤੇ ਹੀ ਲਾਏ ਹੋਏ ਉੱਥੇ ਅਫਸਰ ਸੀਗੇ, ਉਹ ਵੀ ਇੰਨੇ ਬੇਰੁਖੇ ਨਿਕਲੇ, ਉਹ ਵਿਧਾਇਕ ਦੇਵ ਮਾਨ ਦੇ ਵੱਲੋਂ ਲਵਾਏ ਗਏ ਸੀ ਤੇ ਜਦੋਂ ਸਰਕਾਰ ਨੇ ਉਹਨਾਂ ਨੂੰ ਜ਼ੀਰੋ ਕਰਤਾ, ਪਾਵਰਾਂ ਖੋਹ ਲਈਆਂ, ਤਾਂ ਫਿਰ ਉਹ ਵਿਧਾਇਕ ਦੇਵ ਮਾਨ ਦਾ ਹੀ ਫੋਨ ਚੱਕਣਾ ਜਿਹੜਾ ਉਹ ਬੰਦ ਕਰ ਗਏ। ਤਾਂ ਹੁਣ ਉਹ ਔਖੇ ਬੜੇ ਸੀਗੇ। ਤਾਂ ਹੁਣ ਜਿਸ ਤਰੀਕੇ ਨਾਲ ਉੱਥੇ ਦਿੱਲੀ ਗਏ ਆ, ਦਿੱਲੀ ਜਾ ਕੇ ਜੋ ਕੁਝ ਗੱਲਾਂ ਬਾਤਾਂ ਹੋਈਆਂ ਹੋਣਗੀਆਂ, ਕਿਤੇ ਨਾ ਕਿਤੇ ਗਿਲੇ ਸ਼ਿਕਵੇ ਵੀ ਦੱਸੇ ਹੋਣੇ ਆ।
ਮੈਨੂੰ ਸੁਖਵਿੰਦਰ ਜੀ ਦੇਵ ਮਾਨ ਤੇ ਬੜਾ ਤਰਸ ਆਉਂਦਾ ਕਈ ਵਾਰੀ, ਕਿਉਂਕਿ ਉਸ ਬੰਦੇ ਦਾ ਕਸੂਰ ਸਿਰਫ ਇਹੋ ਹੀ ਸੀ ਕਿ ਉਹਨੇ ਇੰਨੀ ਗੱਲ ਕਹੀ ਕਿ ਹਾਂ ਵੀ ਇੱਕ ਦਲਿਤ ਮੁੱਖ ਮੰਤਰੀ, ਦਲਿਤ ਉਪ ਮੁੱਖ ਮੰਤਰੀ ਜਿਹੜਾ ਜ਼ਰੂਰ ਲਾਉਣਾ ਚਾਹੀਦਾ, ਤੇ ਅਗਲੀ ਗੱਲ ਕਹੀ ਸੀ ਕਿ ਉਹਦੇ ਵਿੱਚ ਮੈਂ ਵੀ ਹੋ ਸਕਦਾ। ਵੇਖੋ, ਕਿਉਂਕਿ ਜਦੋਂ Aam Aadmi Party ਪੰਜਾਬ ਦੇ ਵਿੱਚ ਸੱਤਾ ਦੀ ਲੜਾਈ ਲੜ ਰਹੀ ਸੀ ਤਾਂ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੇ ਇਸ ਚੋਣ ਮੁਹਿੰਮ ਦੇ ਜਿਹੜੇ ਸਿਖਰ ਸਨ ਜਾਂ ਮੇਨ ਸਟਾਰ ਸਨ, ਉਹਨਾਂ ਨੇ ਕਿਹਾ ਸੀ ਕਿ ਇਹ ਆਮ ਲੋਕ ਨਹੀਂ, ਆਮ ਲੋਕਾਂ ਦੇ ਵਿੱਚੋਂ ਹੀ ਚੁਣੇ ਜਾਣਗੇ, ਤਾਂ ਲੋਕਾਂ ਨੇ ਫਿਰ ਆਮ ਲੋਕਾਂ ਨੂੰ ਚੁਣਿਆ। ਤੇ ਦੇਵ ਮਾਨ ਨੇ ਇਹ ਸਟੇਟਮੈਂਟ ਦੇ ਕੇ ਕੋਈ ਗੁਨਾਹ ਨਹੀਂ ਸੀ ਕਰ ਦਿੱਤਾ ਜਿਸ ਦੀ ਉਸ ਨੂੰ ਏਡੀ ਵੱਡੀ ਸਜ਼ਾ ਮਿਲੀ। ਉਸ ਸਮੇਂ ਮੈਨੂੰ ਯਾਦ ਆ ਕਿ ਖਬਰਾਂ ਜਿਹੜੀਆਂ ਛਪਦੀਆਂ ਹੁੰਦੀਆਂ ਸਨ ਕਿ ਦੇਵ ਮਾਨ ਨੂੰ ਇਸ ਤਰੀਕੇ ਨਾਲ ਅਨਾਥ ਕਰ ਦਿੱਤਾ ਗਿਆ ਕਿ ਉਸ ਨੂੰ ਲੱਗਦਾ ਹੀ ਨਹੀਂ ਸੀ ਕਿ ਉਹ ਕੋਈ ਕਿਸੇ ਇਲਾਕੇ ਦਾ ਵਿਧਾਇਕ ਵੀ ਹੈਗਾ। ਤਾਂ ਉਸ ਤੋਂ ਬਾਅਦ ਜਿਹੜੀਆਂ ਖਬਰਾਂ ਚੱਲੀਆਂ, ਪਤਾ ਲੱਗਾ ਕਿ ਉਹ ਸ਼ੀਤਲ ਕੁਲਤਾਰ ਸਿੰਘ ਸੰਧਵਾਂ ਦੀ ਅਗਵਾਈ ਦੇ ਵਿੱਚ ਜਾ ਕੇ ਜਦੋਂ ਦਿੱਲੀ ਸੰਦੀਪ ਪਾਠਕ ਉਹਨਾਂ ਨੂੰ ਮਿਲਦੇ ਆ ਤੇ ਉੱਥੇ ਵਿਚਾਰਾ ਭੁੱਬਾ ਮਾਰ ਕੇ ਰੋ ਪਿਆ। ਹੁਣ ਇਸ ਤੋਂ ਬਾਅਦ ਵਿਧਾਇਕ ਚੁਣਿਆ ਗਿਆ ਹੋਵੇ, ਸੱਤਾਧਾਰੀ ਧਿਰ ਦਾ ਹੋਵੇ ਤੇ ਉਸ ਨੂੰ ਆਪਣੇ ਹੀ ਹਲਕੇ ਦੇ ਵਿੱਚ ਜ਼ੀਰੋ ਕਰ ਦਿੱਤਾ ਹੋਵੇ, ਤਾਂ ਫਿਰ ਉਸ ਵਿਅਕਤੀ ਨੇ ਰੋਣਾ ਨਹੀਂ ਤੇ ਹੋਰ ਕੀ ਆ। ਜਾਂ ਤਾਂ ਫਿਰ ਸਿੱਧੂ ਸਾਹਿਬ ਬੰਦੇ ਦੀ ਪਰਸਨੈਲਿਟੀ ਇੰਨੀ ਪ੍ਰਭਾਵਿਤ ਹੋਣੀ ਚਾਹੀਦੀ ਹੈ ਕਿ ਸਰਕਾਰ ਉਸਦੇ ਨਾਮ ਨਾ ਜਾਣੇ। ਪਰ ਜਦੋਂ ਤੁਸੀਂ ਆਪ ਸਥਿਤੀ ਉਦਾਂ ਦੀ ਜੇ, ਜਦੋਂ ਤੁਸੀਂ ਆਪ Aam Aadmi Party ਦੇ ਸਿਰ ਤੇ ਤੁਸੀਂ ਇੱਥੋਂ ਤੱਕ ਪਹੁੰਚੇ ਜੀ, ਤਾਂ ਫਿਰ ਦੇਵ ਮਾਨ ਦਾ ਤਾਂ ਇਹ ਜੋ ਹਾਲ ਆਮ ਆਦਮੀ ਨੇ ਪਾਰਟੀ ਨੇ ਕਰਨਾ ਸੀ ਉਹ ਕੀਤਾ। Aam Aadmi Party ਨੇ ਤਾਂ ਸਿੱਧੂ ਸਾਹਿਬ ਹੋਰ ਵੀ ਕਈਆਂ ਵਿਧਾਇਕਾਂ ਨੂੰ ਜ਼ੀਰੋ ਕਰਨ ਦਾ ਜਿਹੜਾ ਆ Aam Aadmi Party ਨੇ ਯਤਨ ਜਿਹੜਾ ਕੀਤਾ, ਪਰ ਕੁਝ ਲੋਕ ਜਿਹੜੀ ਆਪਣੀ ਪਰਸਨੈਲਿਟੀ ਦੇ ਕਰਕੇ, ਆਪਣੀ ਸ਼ਖਸੀਅਤ ਦੇ ਕਰਕੇ ਅੱਜ ਵੀ ਉੱਥੇ ਹੀ ਮੌਜੂਦ ਨੇ ਜਦੋਂ ਇਹਨਾਂ ਚੋਣਾਂ ਤੋਂ ਪਹਿਲਾਂ ਸੀ, ਬਲਕਿ ਦਿਨੋਂ ਦਿਨ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਵਾਧਾ ਹੁੰਦਾ। ਮੇਰੀ ਮੁਰਾਦ ਜਿਹੜੀ ਆ ਕੰਵਰ ਵਿਜੇ ਪ੍ਰਤਾਪ ਸਿੰਘ ਤੋਂ ਹੈਗੀ ਆ। ਬੇਸ਼ੱਕ ਪਾਰਟੀ ਨੇ ਲੰਮੇ ਸਮੇਂ ਤੋਂ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ, ਪਰ ਕੰਵਰ ਵਿਜੇ ਪ੍ਰਤਾਪ ਸਿੰਘ ਦਾ ਅੱਜ ਵੀ ਸਟੈਂਡ ਉੱਥੇ ਆ, ਲੋਕ ਅੱਜ ਵੀ ਉਸ ਨੂੰ ਸੁਣਦੇ ਆ, ਲੋਕਾਂ ਦੇ ਵਿੱਚ ਅੱਜ ਵੀ ਉਸੇ ਤਰੀਕੇ ਦੀ ਉਹਦੀ ਜਿਹੜੀ ਸਥਿਤੀ ਮਜ਼ਬੂਤ ਹੈਗੀ ਆ। ਪਰ ਦੇਵ ਮਾਨ ਵਿਚਾਰਾ ਸ਼ਾਇਦ ਉਸ ਸਥਿਤੀ ਦਾ ਨਹੀਂ ਸੀ ਹੈਗਾ, ਤੇ ਜਿਸ ਕਰਕੇ ਉਸ ਨੂੰ ਲੰਮਾ ਇੱਕ ਸੰਤਾਪ ਜਿਹੜਾ ਉਹ ਝੱਲਣਾ ਪਿਆ। ਤਾਂ ਹੁਣ ਮਨੀਸ਼ ਸਿਸੋਦੀਆ 2-2.5 ਸਾਲਾਂ ਬਾਅਦ ਜੇਲ੍ਹ ਤੋਂ ਬਾਹਰ ਆਏ ਆ ਔਰ ਮਨੀਸ਼ ਸਿਸੋਦੀਆ ਦਾ Aam Aadmi Party ਦੇ ਹਾਈ ਕਮਾਂਡ ਦੇ ਵਿੱਚ ਕੀ ਸਥਾਨ ਆ, ਇਹ ਕੋਈ ਜ਼ਿਆਦਾ ਕਹਿਣ ਦੀ ਜਿਹੜੀ ਲੋੜ ਨਹੀਂ ਹੈ। ਤਾਂ ਸੁਭਾਵਿਕ ਆ ਕਿ ਜੇਕਰ ਦੇਵ ਮਾਨ ਹੁਣੀ ਜਾ ਕੇ ਮਨੀਸ਼ ਸਿਸੋਦੀਆ ਨੂੰ ਮਿਲੇ ਆ ਤਾਂ ਜ਼ਰੂਰ ਉੱਥੇ ਉਹਨਾਂ ਨੇ ਆਪਣੇ ਇਹ ਦੁੱਖੜੇ ਜਿਹੜੇ ਰੋਏ ਹੋਣਗੇ, ਕਿਉਂਕਿ ਜੇ ਸੰਦੀਪ ਪਾਠਕ ਦੇ ਸਾਹਮਣੇ ਉਹ ਰੋ ਸਕਦੇ ਆ ਤਾਂ ਫਿਰ ਮਨੀਸ਼ ਸਿਸੋਦੀਆ ਸਾਹਮਣੇ ਵੀ ਰੋਏ ਹੋਣਗੇ। ਬੇਸ਼ੱਕ ਖਬਰਾਂ ਤਾਂ ਇਹ ਲੱਗੀਆਂ ਕਿ Aam Aadmi Party ਦੀ ਚੜ੍ਹਦੀ ਕਲਾ ਵਾਸਤੇ ਜਾਂ ਇਹ ਹੈ ਉਹ ਆ, ਉਹ ਤਾਂ ਚਲੋ ਸ਼ਬਦੀ ਬਿਆਨ ਹੁੰਦੇ ਆ, ਬਾਕੀ ਚੜ੍ਹਦੀ ਕਲਾ ਵਾਸਤੇ ਜੇਕਰ 2.5 ਸਾਲਾਂ ਦੇ ਵਿੱਚ ਇੱਕ MLA ਨੂੰ ਤੁਸੀਂ ਬਿਲਕੁਲ ਪੂਰਨ ਤੌਰ ਤੇ ਹੱਥ ਪੈਰ ਉਹਦੇ ਵੱਢ ਕੇ ਤੁਸੀਂ ਘਰ ਬਹਾਲ ਦਿੱਤਾ ਹੋਵੇ, ਉਸਨੇ ਪਾਰਟੀ ਦੀ ਚੜ੍ਹਦੀ ਕਲਾ ਤੋਂ ਕੀ ਲੈਣਾ? ਉਸਨੇ ਤਾਂ ਆਪਣੀ ਚੜ੍ਹਦੀ ਕਲਾ ਵੇਖਣੀ ਆ। ਤੇ ਜਦੋਂ ਤੁਸੀਂ ਉਸ ਦੀ ਚੜ੍ਹਦੀ ਕਲਾ ਕੀ ਉਸ ਨੂੰ ਜੀਣ ਵਾਸਤੇ ਵੀ ਜੇਕਰ ਸਵਾਸ ਉਹਦੇ ਖਿੱਚ ਲਏ ਹੋਣ ਤਾਂ ਉਸ ਵਿਅਕਤੀ ਨੇ ਫਿਰ ਸਿੱਧੂ ਸਾਹਿਬ ਕਿਤੇ ਨਾ ਕਿਤੇ ਤੇ ਜਾ ਕੇ ਰੋਣਾ ਆ। ਮਨੀਸ਼ ਸਿਸੋਦੀਆ ਤੇ ਦੇਵ ਮਾਨ ਦੀ ਮੀਟਿੰਗ ਨੂੰ ਹਲਕੇ ਦੇ ਵਿੱਚ ਨਹੀਂ ਲਿਆ ਜਾ ਸਕਦਾ। ਇਸ ਮੀਟਿੰਗ ਦੇ ਇਹ ਜ਼ਰੂਰ ਆ ਕਿ ਇਸ ਮੀਟਿੰਗ ਤੋਂ ਬਾਅਦ ਜ਼ਰੂਰ ਕੁਝ ਅਹਿਮ ਖੁਲਾਸੇ ਜਿਹੜੇ ਸਿੱਧੂ ਸਾਹਿਬ ਹੋ ਸਕਦੇ, ਕੋਈ ਬਕਾਇਦਾ ਤੌਰ ਤੇ ਘਟਨਾਕ੍ਰਮ ਜਿਹੜਾ ਜ਼ਰੂਰ ਜਿਹੜਾ ਵਾਪਰ ਸਕਦਾ ਹੈ।
ਚਲੋ ਇਹ ਤਾਂ ਗੱਲ ਇੱਧਰ ਸੀ। ਚਲੋ ਹੁਣ ਅਹਿਮ ਇੱਕ ਗੱਲ ਜਿਹੜੀ ਆ ਹੋਰ ਕਰ ਲਈਏ ਅਣਖੀ ਸਾਹਿਬ ਕਿ ਕੱਲ sunder sham arora ਜਿਹੜੇ ਕੱਲ ਮੁੜ ਤੋਂ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ। ਕਹਿੰਦੇ ਕਿ ਭਾਈ ਮੇਰੇ ਤੋਂ ਗਲਤੀ ਹੋ ਗਈ ਭਾਜਪਾ ਦੇ ਵਿੱਚ ਜਾ ਕੇ। ਇਹ ਉਹੀ ਸੁੰਦਰ ਸ਼ਾਮ ਅਰੋੜਾ ਜਿਹੜਾ ਸੁੰਦਰ ਸ਼ਾਮ ਅਰੋੜਾ ਵਿਜੀਲੈਂਸ ਦੇ ਇੱਕ ਵੱਡੇ ਅਫਸਰ ਨੂੰ ਆਪਣੇ ਖਿਲਾਫ ਚੱਲ ਰਹੀ ਜਾਂਚ ਦੇ ਵਿੱਚ ਮਤਲਬ ਫੇਵਰ ਕਰਵਾਉਣ ਦੇ ਲਈ ਪੈਸੇ ਤੱਕ ਲੈ ਕੇ ਆਫਰ ਕਰਨ ਦੇ ਲਈ ਉੱਥੇ ਪੈਸੇ ਲੈ ਕੇ ਚਲਾ ਗਿਆ ਸੀ। ਉਹਨਾਂ ਨੇ ਮੌਕੇ ਤੋਂ ਦਬੋਚ ਲਿਆ। ਘਰ ਦੇ ਵਿੱਚੋਂ ਇਸ ਸੁੰਦਰ ਸ਼ਾਮ ਅਰੋੜਾ ਦੇ ਜਿਹੜੀ ਉਹ ਇੱਕ ਮਸ਼ੀਨ ਜਿਹੜੀ ਉਹ ਫੜੀ ਗਈ, ਜਿਹੜੀ ਪੈਸੇ ਗਿਣਨ ਵਾਲੀ ਜਿਹੜੀ ਆ ਹੁੰਦੀ ਆ, ਉਹ ਜਿਹੜੀ ਆ ਫੜੀ ਗਈ। ਮੈਂ ਤਾਂ ਹੈਰਾਨ ਆ ਇਸ ਚੀਜ਼ ਤੋਂ, partap singh bajwa ਜਿਹੜੇ ਕਿ ਪੰਜਾਬ ਦੇ ਬਹੁਤ ਸਾਰੇ ਅਹਿਮ ਮੁੱਦਿਆਂ ਤੇ ਪਿਛਲੇ ਦਿਨੀ ਪੰਜਾਬ ਦੇ ਵਿੱਚੋਂ ਗਾਇਬ ਰਹੇ, ਚਲੋ ਕਹਿੰਦੇ ਕਿ ਵਿਦੇਸ਼ ਦੌਰੇ ਤੇ ਗਏ ਹੋਏ ਸੀ, ਉਹ ਪੰਜਾਬ ਆਏ ਤਾਂ ਪੰਜਾਬ ਆ ਕੇ ਇਹੋ ਜਿਹਾ ਚੰਨ ਚਾੜ੍ਹਿਆ ਕਿ ਸੁੰਦਰ ਸ਼ਾਮ ਅਰੋੜਾ ਜਿਹੜਾ ਵਿਜੀਲੈਂਸ ਨੇ ਮੌਕੇ ਤੇ ਪੈਸੇ ਦੇ ਨਾਲ ਗ੍ਰਿਫਤਾਰ ਕੀਤਾ, ਜਿਹਦੇ ਘਰੋਂ ਪੈਸੇ ਗਿਣਨ ਵਾਲੀ ਜਿਹੜੀ ਆ ਮਸ਼ੀਨ ਫੜੀ ਗਈ, ਉਹਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾ ਲਿਆ। ਹੁਣ ਮੈਂ ਤਾਂ ਹੈਰਾਨ ਆ ਵੀ ਚਲੋ ਹਾਲੇ ਦੋਸ਼ ਦੂਸ਼ ਜੇ ਕਹਿ ਦਈਏ ਕਿ ਇੱਧਰ ਉੱਧਰ ਇਲਜ਼ਾਮ ਇਲਜ਼ੂਮ ਹੀ ਲੱਗੇ ਹੁਣ, ਫਿਰ ਤਾਂ ਗੱਲ ਵੱਖਰੀ ਹੈ। ਜਦੋਂ ਮੌਕੇ ਤੋਂ ਪੈਸਿਆਂ ਦੇ ਨਾਲ ਫੜਿਆ ਗਿਆ, ਜਦੋਂ ਘਰ ਦੇ ਵਿੱਚੋਂ ਪੈਸੇ ਗਿਣਨ ਵਾਲੀ ਮਸ਼ੀਨ ਜਿਹੜੀ ਆ ਫੜੀ ਗਈ, ਫਿਰ ਮੈਂ ਹੈਰਾਨ ਆ ਕਿ ਇਹੋ ਜਿਹੇ ਬੰਦੇ ਨੂੰ ਲੈ ਕੇ ਆ ਰਹੇ partap singh bajwa, ਫਿਰ ਤਾਂ partap singh bajwa ਦਾ ਮੁੱਖ ਮੰਤਰੀ ਬਣਨਾ ਬੁਣਨਾ ਤਾਂ ਕਿੱਧਰ ਮਤਲਬ ਗੁੱਗਾ ਪੂਜਿਆ ਜਾਣਾ ਇਸ ਤਰੀਕੇ ਦੇ ਨਾਲ। ਜੇ ਇਹੋ ਜਿਹੇ ਬੰਦੇ ਕਾਂਗਰਸ ਨੇ ਲੈ ਕੇ ਆਉਣੇ ਆ ਵਿੱਚ, ਤਾਂ ਫਿਰ ਕਾਂਗਰਸ ਨੂੰ ਲੋਕ ਵੋਟ ਕਿਉਂ ਪਾਉਣਗੇ? ਫਿਰ Aam Aadmi Party ਵੀ ਸਾਡੇ ਲਈ ਕੀ ਮਾੜੀ ਹੈ, ਜਾਂ ਫਿਰ ਅਕਾਲੀ ਦਲ ਵਾਲੇ ਕੀ ਮਾੜੇ ਆ, ਜਾਂ ਫਿਰ ਹੋਰ ਕਿਉਂ ਕੀ ਮਾੜੇ ਆ? ਫਿਰ ਕਾਂਗਰਸ ਨੂੰ ਕਾਹਦੇ ਲਈ ਲੋਕਾਂ ਨੇ ਵੋਟ ਪਾਉਣੀ ਹੈ ਜੇ ਇਹੋ ਜਿਹੇ ਬੰਦੇ ਜਿਹੜੇ ਲੈ ਕੇ ਆਉਣੇ?
ਸੁਖਵਿੰਦਰ ਜੀ, partap singh bajwa ਉਹ ਵਿਅਕਤੀ ਜਿਹਨੂੰ ਪਹਿਲਾਂ ਕਹਿੰਦਾ ਹੁੰਦਾ ਸੀ ਨਾ ਵੋਟਾਂ ਤੋਂ ਪਹਿਲਾਂ ਕਿ ਜਿਹੜੇ ਬੰਦੇ ਕਾਂਗਰਸ ਨੂੰ ਛੱਡ ਗਏ ਆ ਉਹਨਾਂ ਨੂੰ ਕਾਂਗਰਸ ਵਿੱਚ ਕਦੇ ਵੀ ਜੁਆਇਨ ਜਿਹੜਾ ਉਹ ਨਹੀਂ ਕਰਾਇਆ ਜਾਊਗਾ। ਕਾਂਗਰਸ ਜਿਹਨੂੰ ਛੱਡ ਕੇ ਜਾ ਚੁੱਕੇ ਵਿਅਕਤੀ ਹੁਣ ਕਾਂਗਰਸ ਤੋਂ ਬਾਹਰ ਹੀ ਰਹਿਣਗੇ। ਪਰ ਸ਼ਾਮ ਸੁੰਦਰ ਅਰੋੜਾ ਜਾਂ ਸੁੰਦਰ ਸ਼ਾਮ ਅਰੋੜਾ ਜੋ ਮਰਜ਼ੀ ਕਹਿ ਲਓ, ਜਿਸ ਨੂੰ ਵਿਜੀਲੈਂਸ ਨੇ ਰੰਗੇ ਹੱਥੀਂ ਫੜਿਆ, ਉਹ ਵੀ ਉਸ ਵਕਤ ਕਿ ਹਾਂ ਵੀ ਤੁਸੀਂ ਮੇਰੇ ਖਿਲਾਫ ਜਿਹੜਾ ਕੇਸ ਆ ਉਹ ਕਮਜ਼ੋਰ ਕਰ ਦਿਓ, ਮੈਨੂੰ ਨਾ ਫੜੋ, ਤਾਂ ਅਗਲਿਆਂ ਨੇ ਫੜ ਲਿਆ। ਤੇ ਫੜ ਕੇ ਅਗਲਿਆਂ ਨੇ ਫਿਰ ਘਰੋਂ ਕੀ ਕੁਝ ਬਰਾਮਦ ਕੀਤਾ ਤੇ ਇਹ ਸ਼ਾਮ ਸੁੰਦਰ ਅਰੋੜਾ ਫਿਰ ਅੱਥਰੂਆਂ ਦੇ ਨਾਲ ਇੱਕ ਵਾਰੀ ਰੋਂਦਾ ਵੀ ਵਿਖਾਈ ਦਿੱਤਾ, ਵੇਖੋ ਜੀ ਮੈਂ ਮਰ ਗਿਆ, ਮੈਂ ਰੁੜ ਗਿਆ। ਤੇ ਜਦੋਂ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ, ਚਰਨਜੀਤ ਸਿੰਘ ਚੰਨੀ ਦੀ ਸਰਕਾਰ ਦੇ ਸਮੇਂ ਇਸ ਬੰਦੇ ਨੇ ਉਹ ਚੰਨ ਚਾੜ੍ਹੇ ਕਿ ਜਿਹੜੇ ਕਿਸੇ ਨੂੰ ਪੁੱਛਣ ਵਾਲੇ ਨਹੀਂ। ਸਾਧੂ ਸਿੰਘ ਧਰਮਸੋਤ ਵੀ ਕਹਿੰਦੇ ਉਸ ਖੇਤਰ ਤੋਂ ਪਿੱਛੇ ਸੀ, ਪਰ ਜਦੋਂ ਫੜਿਆ ਗਿਆ ਤਾਂ ਰੋਣਾ ਰੱਪਾ ਇਸ ਨੂੰ ਪਿਆ। ਹੁਣ partap singh bajwa ਦੀ ਗੱਲ ਤੁਸੀਂ ਕੀਤੀ, partap singh bajwa ਦੀ ਜਿਹੜੀ ਭੂਮਿਕਾ ਨਾ ਸਿੱਧੂ ਸਾਹਿਬ ਬੜੀ ਹੋਰ ਤਰੀਕੇ ਦੀ। ਉਹ ਹਮੇਸ਼ਾ ਇਹ ਸੋਚਦਾ ਕਿ ਹਾਂ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਕਾਂਗਰਸੀ ਜਿਹੜਾ ਵੀ ਮਾੜਾ ਮੋਟਾ ਸਿਰ ਕੱਢਦਾ ਜਾਂ ਜਿਹੜਾ ਬੰਦੇ ਦੀ ਸਥਿਤੀ ਆ ਉਹ ਇੱਕਦਮ ਜਾਂ ਤਾਂ ਜ਼ੀਰੋ ਕਰ ਦਿੱਤਾ ਜਾਵੇ ਜਾਂ ਪੰਜਾਬ ਤੋਂ ਬਾਹਰ ਕੱਢ ਦਿੱਤਾ ਜਾਵੇ, ਜਾਂ ਫਿਰ ਜਦੋਂ 2027 ਦੀਆਂ ਚੋਣਾਂ ਹੋਣੀਆਂ ਨੇ ਤੇ ਜੇ ਮੁੱਖ ਮੰਤਰੀ ਬਣਨਾ ਤਾਂ ਮੈਂ ਬਣਨਾ। ਮੈਨੂੰ ਲੱਗਦਾ ਕਿ ਸ਼ਾਮ ਸੁੰਦਰ ਅਰੋੜੇ ਦੀ ਉਸਨੇ ਬਲੀ ਜਿਹੜੀ ਨਾ ਇੱਕ ਕਿਸਮ ਦੀ ਲੈ ਲਈ ਹੈ, ਕਿਉਂਕਿ ਬਲੀ ਇਸ ਤਰੀਕੇ ਦੀ ਮੈਂ ਹੋਰ ਤਰੀਕੇ ਨਾਲ ਐਂਗਲ ਨਾਲ ਸੋਚ ਰਿਹਾ, ਕਿਉਂਕਿ ਜੇਕਰ ਤੇ ਉਹ ਭਾਜਪਾ ਦੇ ਵਿੱਚ ਸ਼ਾਮਲ ਰਹਿੰਦਾ ਤੇ ਸਿੱਧੂ ਸਾਹਿਬ ਬੀਤੀ 14 ਅਗਸਤ ਨੂੰ ਜਿਹੜੀ ਕੈਬਨਿਟ ਦੇ ਵਿੱਚ ਮੀਟਿੰਗ ਹੋਈ ਤੇ ਜਿੱਥੇ ਚਾਰ ਮੰਤਰੀਆਂ ਕਾਂਗਰਸ ਦੇ ਜਿਹੜੇ ਸਾਬਕਾ ਮੰਤਰੀਆਂ ਸੀ ਉਹਨਾਂ ਦੇ ਖਿਲਾਫ ਵਿਜੀਲੈਂਸ ਨੂੰ ਇਜਾਜ਼ਤ ਦੇ ਦਿੱਤੀ ਗਈ, ਹਾਂ, ਤੇ ਬਕਾਇਦਾ ਤੌਰ ਤੇ ਉਹਦੇ ਸੰਬੰਧੀ ਜਿਹੜਾ ਨੋਟੀਫਿਕੇਸ਼ਨ ਜਾਣਾ ਆ ਉਹ ਗਵਰਨਰ ਸਾਹਿਬ ਕੋਲ ਜਾਣਾ ਤੇ ਗਵਰਨਰ ਸਾਹਿਬ ਨੇ ਵੇਖਣਾ ਕਿ ਹਾਂ ਵੀ ਉਹਦੇ ਉੱਤੇ ਪ੍ਰਵਾਨਗੀ ਦੇਣੀ ਆ ਜਾਂ ਨਹੀਂ ਦੇਣੀ। ਉਸ ਵਕਤ ਤਾਂ ਸ਼ਾਮ ਸੁੰਦਰ ਅਰੋੜਾ ਭਾਜਪਾ ਦੇ ਵਿੱਚ ਸ਼ਾਮਲ ਸੀ 14 ਅਗਸਤ ਤੱਕ। ਉਦੋਂ ਤਾਂ ਹੋ ਸਕਦਾ ਸੀ ਕਿ ਗੁਲਾਬ ਚੰਦ ਕਟਾਰੀਏ ਹੁਣੀ ਜਿਹੜੇ ਪੰਜਾਬ ਦੇ ਰਾਜਪਾਲ ਨੇ ਕਿ ਹਾਂ ਵੀ ਇਹਨੂੰ ਫੇਵਰ ਦੇ ਦਿੰਦੇ ਕਿ ਇਹ ਬੰਦਾ ਭਾਜਪਾ ਦਾ, ਹਾਂ ਵੀ ਇਸ ਨੂੰ ਇਹਦੇ ਖਿਲਾਫ ਕੇਸ ਚਲਾਉਣ ਦੀ ਇਜਾਜ਼ਤ ਨਹੀਂ ਦੇਣੀ ਤੇ ਜਿਹੜੇ ਬਾਕੀ ਦੇ ਤਿੰਨ ਹੈਗੇ ਨੇ ਉਹਨਾਂ ਖਿਲਾਫ ਦੇ ਦਿਓ। ਪਰ partap singh bajwa ਨੇ ਉਹਨੂੰ ਇਹਦੇ ਵਿੱਚ ਲਿਆ ਕੇ ਲੱਗਦਾ ਗੁਲਾਬ ਚੰਦ ਕਟਾਰੀਏ ਤੇ ਜਿਹੜਾ ਰਸਤਾ ਹੈ ਉਹ ਪੱਧਰਾ ਕਰ ਦਿੱਤਾ ਕਿ ਹਾਂ ਭਈ ਇਹ ਉਧਰ ਤੇ ਜਿਹੜਾ ਮਾੜਾ ਮੋਟਾ ਬਚਦਾ ਸੀ ਹੁਣ ਇਸ ਪਾਸੇ ਇਸ ਨੂੰ ਬਚਣ ਨਹੀਂ ਦੇਣਾ, ਹੁਣ ਵਿਜੀਲੈਂਸ ਦੇ ਚੱਕਰ 'ਚ ਫਸਾਓ। ਕਿਉਂਕਿ ਹੁਣ ਇਸ ਗੱਲ ਨੂੰ ਬੇਸ਼ੱਕ ਰਾਜਪਾਲ ਸਾਹਿਬ ਕਿਸੇ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਹੁੰਦੇ, ਪਰ ਜਿਸ ਪਾਰਟੀ ਨੇ ਉਹਨਾਂ ਨੂੰ ਲਾਇਆ ਹੁੰਦਾ ਉਹਨਾਂ ਦੇ ਪ੍ਰਤੀ ਕਿਤੇ ਨਾ ਕਿਤੇ ਵਫਾਦਾਰੀ ਤਾਂ ਉਹਨਾਂ ਦੀ ਹੁੰਦੀ ਹੁੰਦੀ ਆ। ਉਹ ਵਫਾਦਾਰੀ ਹੁਣ ਉਹ ਨਿਭਾਉਣ ਦਾ ਮੌਕਾ ਆ ਗਿਆ। ਅੱਗੇ ਸ਼ਾਮ ਸੁੰਦਰ ਅਰੋੜਾ ਜਾਂ ਸੁੰਦਰ ਸ਼ਾਮ ਅਰੋੜੇ ਨੂੰ ਬਚਾਉਣ ਦੇ ਕੁਝ ਚਾਂਸ ਜਿਹੜੇ 10 ਜਾਂ 15% ਬਚਦੇ ਸੀ, partap singh bajwa ਨੇ ਲੱਗਦਾ ਕਿ ਆਪਣੀ ਇਹ ਕਾਰਵਾਈ ਕਰਕੇ ਪੂਰਨ ਤੌਰ ਤੇ ਉਹਨੂੰ ਫਸਾਤਾ ਕਿ ਹਾਂ ਮਿੱਤਰ ਪਿਆਰੇ, ਹੁਣ ਤੇਰੇ ਬਚਣ ਦਾ ਰਾਹ ਜਿਹੜਾ ਕੋਈ ਰਹਿ ਨਹੀਂ ਦਿੱਤਾ, ਤੈਨੂੰ ਕਾਂਗਰਸ ਦੇ ਵਿੱਚ ਤੇ ਸ਼ਾਮਲ ਕਰਾ ਲਿਆ ਪਰ ਵਿਜੀਲੈਂਸ ਦੀ ਜਾਂਚ ਵਾਸਤੇ ਭੁਗਤਣ ਵਾਸਤੇ ਤਿਆਰ ਹੈ। ਇਹ ਪਰ ਜਿਹੜੀ partap singh bajwa ਦੀ ਮੈਨੂੰ ਲੱਗਦਾ ਕਿ ਇਹ ਚਾਲ ਸਿੱਧੂ ਸਾਹਿਬ ਇਹ ਚਾਲ ਆ ਉਸ ਨੂੰ ਮਰਵਾਉਣ ਦੀ ਕਿ ਜਿਹੜਾ ਮਾੜਾ ਮੋਟਾ ਬਚਿਆ ਸੀ ਉਹਨੂੰ ਖਤਮ ਕਰ ਦਿੱਤਾ ਜਾਵੇ ਸਿਆਸੀ ਤੌਰ ਤੇ। ਸਿਆਸੀ ਤੌਰ ਤੇ ਚਲੋ ਕਾਂਗਰਸ ਪੰਜਾਬ ਦੇ ਵਿੱਚ ਪਹਿਲਾਂ ਹੀ ਖਤਮ ਆ, ਜਿਹੜੇ ਜਿਹੜੇ ਭਾਵੇਂ ਭਾਰਤ ਭੂਸ਼ਣ ਆਸ਼ੂ ਹੋਵੇ, ਚਾਹੇ ਸਾਧੂ ਸਿੰਘ ਧਰਮਸੋਤ ਹੋਵੇ, ਚਾਹੇ ਸ਼ਾਮ ਸੁੰਦਰ ਅਰੋੜਾ ਹੋਵੇ, ਚਾਹੇ ਕੋਈ ਵੀ ਹੋਵੇ, ਜਿਨ੍ਹਾਂ ਦੇ ਕੇਸ ਜਿਹੜੇ ਚੱਲਣ ਡੇ ਆ। ਪਰ partap singh bajwa ਨੇ ਚਲੋ ਇਹ ਤਾਂ ਗੱਲ ਮੈਂ ਹੋਰ ਐਂਗਲ ਤੇ ਕੀਤੀ, ਜੇਕਰ ਇਸ ਤਰ੍ਹਾਂ ਕੀਤਾ ਤਾਂ ਲੱਗਦਾ ਕਿ ਫਿਰ ਵਾਸ਼ਿੰਗ ਮਸ਼ੀਨ ਜਿਹੜੀ ਹੈ partap singh bajwa ਨੇ ਉਹੀ ਲੈ ਲਈ ਆ ਕਿ ਜਿਹੜੀ ਪਹਿਲਾਂ ਭਾਜਪਾ ਵਾਲਿਆਂ ਕੋਲ ਸੀ ਕਿ ਹਾਂ ਵੀ ਜਿੰਨਾ ਮਰਜ਼ੀ ਕਰਪਟ ਬੰਦਾ ਜਾਵੇ ਉਹਦੇ ਵਿੱਚ ਨਹਾ ਧੋ ਕੇ ਸਾਫ਼ ਹੋ ਜਾਂਦਾ। ਉਹ ਹੁਣ ਲੱਗਦਾ ਕਿ ਇਸ ਪਾਸੇ ਲੈਣ ਦੀ ਹੈ।
ਠੀਕ ਆ, ਲੋਕ ਸਿੱਧੂ ਸਾਹਿਬ ਏਡੇ ਮੂਰਖ ਤਾਂ ਹੈ ਨਹੀਂ ਪੰਜਾਬ ਦੇ। ਲੋਕਾਂ ਨੇ ਇੱਕ ਵਾਰੀ ਤਾਂ 2022 ਦੇ ਵਿੱਚ Aam Aadmi Party ਨੂੰ ਮੌਕਾ ਦੇ ਕੇ ਦੇਖ ਹੀ ਲਿਆ ਕਿ ਕਿਹੋ ਜਿਹਾ ਬਦਲਾਅ ਆਇਆ। ਤਾਂ ਠੀਕ ਆ, ਪ੍ਰਤਾਪ ਸਿੰਘ ਬਾਜਵੇ ਦੇ ਸੁਪਨੇ ਹਮੇਸ਼ਾ ਹੁੰਦੇ ਆ। ਅਜੇ 2.5 ਸਾਲ ਦਾ ਵਕਫਾ ਪਿਆ, ਵੇਖੋ ਕਿਹੜੇ ਕਿਹੜੇ ਚੰਨ ਜਿਹੜੇ partap singh bajwa ਜਿਹੜੇ ਚੜ੍ਹਦੇ ਆ। ਬਾਕੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਨਜ਼ਰੀ ਨਹੀਂ ਆਏ, ਉਹਨਾਂ ਦੇ ਵੀ ਇਸ ਸੰਬੰਧੀ ਸਟੇਟਮੈਂਟ ਜਿਹੜੀ ਅੱਜ ਤੱਕ ਨਜ਼ਰੀ ਕੋਈ ਆਈ ਨਹੀਂ ਆ ਕਿ ਹਾਂ ਵੀ ਸ਼ਾਮ ਸੁੰਦਰ ਅਰੋੜਾ ਨੂੰ ਪਾਰਟੀ 'ਚ ਸਨਮਾਨਯੋਗ ਸਥਾਨ ਦਿੱਤਾ ਜਾਊਗਾ, ਕਿਉਂਕਿ ਰਾਜਾ ਵੜਿੰਗ ਵੀ ਇਹ ਗੱਲ ਕਹਿੰਦਾ ਹੁੰਦਾ ਸੀ ਜਿਹੜੇ ਪਾਰਟੀ ਦਾ ਔਖੀ ਘੜੀ 'ਚ ਸਾਥ ਛੱਡ ਗਏ ਆ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਨਹੀਂ ਕਰਾਂਗੇ। ਪਤਾ ਨਹੀਂ ਉਹਨੂੰ।
ਨਹੀਂ, ਇਹਦੇ ਵਿੱਚ ਮੈਨੂੰ ਲੱਗਦਾ ਕਿ ਰਾਜਾ ਵੜਿੰਗ ਇਹਨੂੰ ਨਹੀਂ ਲੈ ਕੇ ਆਏ, ਇਹ ਜਿਹੜੀ ਜੁਆਇਨਿੰਗ ਹੈ ਇਹ partap singh bajwa ਉਹਨਾਂ ਨੇ ਕਰਾਈ ਹੈ ਔਰ ਇਹ ਪਿਛਲੇ ਦਿਨੀ ਉਹਨਾਂ ਦੇ ਘਰੇ ਗੇੜੇ ਬੜੇ ਮਾਰਦੇ ਸੀ, ਤੁਹਾਨੂੰ ਚੇਤਾ ਹੋਣਾ।
ਜੀ ਬਿਲਕੁਲ ਸਿੱਧੂ ਸਾਹਿਬ, ਮੈਂ ਤਾਂ ਉਹ ਗੱਲ ਵੱਖਰੀ, ਉਹ ਤਾਂ ਬਿਲਕੁਲ ਕਲੀਅਰ ਕੱਟ ਹੈ ਕਿ partap singh bajwa ਨੇ ਜੁਆਇਨਿੰਗ ਕਰਾਈ ਆ, ਪਰ ਕਿਤੇ ਨਾ ਕਿਤੇ ਜ਼ਿੰਮੇਵਾਰੀ ਜਿਹੜੀ ਆ ਕਾਂਗਰਸ ਪ੍ਰਧਾਨ ਦੀ ਵੀ ਸਿੱਧੂ ਸਾਹਿਬ ਜ਼ਰੂਰ ਬਣਦੀ ਆ, ਉਸ ਨੂੰ ਆਪਾਂ ਦਰਕਨਾਰ ਜਿਹੜਾ ਉਹ ਨਹੀਂ ਕਰ ਸਕਦੇ। ਚਲੋ ਖੈਰ, partap singh bajwa ਦੀ ਜਿਹੜੀ ਮਨਸ਼ਾ ਆ ਉਹ ਮੈਂ ਕਲੀਅਰ ਕਰ ਹੀ ਦਿੱਤੀ ਕਿ ਜਿਹੜਾ ਮਾੜਾ ਮੋਟਾ ਸ਼ਾਮ ਸੁੰਦਰ ਅਰੋੜੇ ਨੇ ਬਚਣਾ ਸੀ, ਲੱਗਦਾ ਉਹਦੇ ਬਚਣ ਦੇ ਸਾਰੇ ਦਰਵਾਜ਼ੇ ਜਿਹੜੇ ਆ ਉਹ partap singh bajwa ਨੇ ਬੰਦ ਜਿਹੜੇ ਜ਼ਰੂਰ ਕਰਾਤੇ ਆ। ਖੈਰ ਵੇਖੋ ਅਗਲੇ ਦਿਨਾਂ 'ਚ partap singh bajwa ਦੀ ਇਹਦੇ ਸੰਬੰਧੀ ਕੀ ਰਣਨੀਤੀ ਹੁੰਦੀ ਹੈ ਜੀ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਸਾਰੇ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।